ਹਰਿਆਣਾ ਵਿਧਾਨ ਸਭਾ ਚੋਣਾਂ ਦੌਰਾਨ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੇ ਅਸਤੀਫੇ ਦੀ ਖਬਰ ਆਈ ਹੈ। ਹਾਲਾਂਕਿ ਪਾਰਟੀ ਨੇ ਅਸਤੀਫੇ ਦੀ ਗੱਲ ਤੋਂ ਟਾਲਾ ਵੱਟਦਿਆਂ ਇਸ ਨੂੰ ਅਫਵਾਹ ਦੱਸਿਆ। ਇਸ ਦੌਰਾਨ ਪੰਜਾਬ ਭਾਜਪਾ ਵੱਲੋਂ 30 ਸਤੰਬਰ ਨੂੰ ਮੀਟਿੰਗ ਸੱਦੀ ਗਈ ਹੈ। ਮੀਟਿੰਗ ਚੰਡੀਗੜ੍ਹ ਵਿੱਚ ਭਾਜਪਾ ਦੇ ਹਲਕਾ ਇੰਚਾਰਜ ਵਿਜੇ ਰੂਪਾਨੀ ਦੀ ਅਗਵਾਈ ਵਿੱਚ ਹੋਵੇਗੀ। ਇਹ ਖਬਰ ਦੇ ਨਜ਼ਰ ਆਉਣ ਤੋਂ ਬਾਅਦ ਪੰਜਾਬ ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਵਿਚਾਲੇ ਵਿਵਾਦ ਸ਼ੁਰੂ ਹੋ ਗਿਆ ਹੈ। ਦਰਅਸਲ ਅਸਤੀਫੇ ਦੀਆਂ ਖਬਰਾਂ ਆਉਣ ਤੋਂ ਬਾਅਦ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸੋਸ਼ਲ ਮੀਡੀਆ ਤੇ ਲਿਖਿਆ, "All the best, where next?" ਇਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਸੋਸ਼ਲ ਮੀਡੀਆ ਖਾਤੇ ਉੱਤੇ ਇਸ ਦਾ ਜਵਾਬ ਦਿੰਦੇ ਹੋਏ ਕਿਹਾ ਗਿਆ, "ਸੱਦੀ ਨਾ ਬੁਲਾਈ ਮੈਂ ਲਾੜੇ ਦੀ, ਤੁਸੀਂ ਸਾਡੇ ਪ੍ਰਧਾਨ ਦੀ ਚਿੰਤਾ ਛੱਡੋ ਤੇ ਆਪਣੀ ਕੁਰਸੀ ਬਚਾਓ। ਖਬਰਾਂ ਤਾਂ ਤੁਹਾਡੀ ਪ੍ਰਧਾਨਗੀ ਜਾਣ ਦੀਆਂ ਵੀ ਜ਼ੋਰਾਂ ਤੇ ਹਨ, ਹੋਰ ਪਤਾ ਲੱਗੇ ਸਾਡੇ ਚੱਕਰ 'ਚ ਦਿੱਲੀ ਤੋਂ ਤੁਹਾਡੇ ਜਾਣ ਦੀ ਚਿੱਠੀ ਆ ਜਾਵੇ।" ਬਸ ਫੇਰ ਕੀ ਸੀ, ਇਸ ਤੋਂ ਬਾਅਦ ਪੰਜਾਬ ਕਾਂਗਰਸ ਨੇ ਵੀ ਆਪਣੇ ਸੋਸ਼ਲ ਮੀਡੀਆ ਖਾਤੇ ਉੱਤੇ ਭਾਜਪਾ ਨੂੰ ਜਵਾਬ ਦਿੱਤਾ। ਉਹ ਬੋਲੇ, ਜਿਹਦੇ ਅਸੀਂ ਭੇਤ ਖੋਲ੍ਹੇ, ਤੁਹਾਡੇ ਪ੍ਰਧਾਨ ਜੀ ਇਹ ਗੱਲ ਆਪ ਵੀ ਦੱਸ ਸਕਦੇ ਹਨ ਕਿ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ ਜਾਂ ਸਭ ਕੁਝ ਠੀਕ ਹੈ, ਪਰ ਨਹੀਂ, ਉਹ ਤਾਂ ਫੋਨ ਬੰਦ ਕਰਕੇ ਅਲੋਪ ਹੋ ਗਏ ਹਨ। ਪੰਜਾਬ ਵਿੱਚ ਮੌਸਮ ਦੇ ਮਿਜਾਜ ਨੇ ਕਰਵਟ ਲੈ ਲਈ ਹੈ। ਦੇਸ਼ ਭਰ ਵਿੱਚ ਮਾਨਸੂਨ ਪੂਰੇ ਜ਼ੋਰਾਂ ਤੇ ਹੈ। ਕਈ ਸੂਬਿਆਂ ਵਿੱਚ ਭਾਰੀ ਮੀਂਹ ਨੇ ਜਨਜੀਵਨ ਪ੍ਰਭਾਵਿਤ ਕਰ ਦਿੱਤਾ ਹੈ। ਮੌਸਮ ਵਿਭਾਗ ਨੇ ਇਹਨਾਂ ਇਲਾਕੇ ਵਿੱਚ ਭਾਰੀ ਮੀਂਹ ਕਾਰਨ ਰੈੱਡ ਅਲਰਟ ਜਾਰੀ ਕੀਤਾ ਹੈ। ਚੱਕਰਵਾਤੀ ਚੱਕਰ ਕਾਰਨ ਉੱਤਰੀ ਭਾਰਤ ਸਮੇਤ ਦੇਸ਼ ਦੇ ਕਈ ਹਿੱਸਿਆਂ ਵਿੱਚ ਭਾਰੀ ਮੀਂਹ ਪੈ ਰਿਹਾ ਹੈ। ਇਸ ਦੇ ਨਾਲ ਹੀ ਦਿੱਲੀ, ਯੂਪੀ, ਹਰਿਆਣਾ ਅਤੇ ਪੰਜਾਬ ਵਿੱਚ ਆਉਣ ਵਾਲੇ 24 ਘੰਟਿਆਂ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਵਿਭਾਗ ਨੇ ਉੱਤਰੀ ਭਾਰਤ ਦੇ ਕਈ ਰਾਜਾਂ ਵਿੱਚ ਸਾਵਧਾਨੀ ਵਰਤਣ ਲਈ ਕਿਹਾ ਗਿਆ ਹੈ। ਇਸ ਤੋਂ ਇਲਾਵਾ ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਵਰਗੇ ਪਹਾੜੀ ਰਾਜਾਂ ਵਿੱਚ ਵੀ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ, ਜਿਸ ਕਾਰਨ ਇੱਥੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਉੱਥੇ ਹੀ ਪੰਜਾਬ ਵਿੱਚ ਵੀ ਮੀਂਹ ਪੈਣ ਦੀ ਸੰਭਾਵਨਾ ਹੈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਦੇ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੂੰ ਖੇਤੀਬਾੜੀ, ਪਸ਼ੂ ਪਾਲਣ, ਫੂਡ ਪ੍ਰੋਸੈਸਿੰਗ, ਮੱਛੀ ਪਾਲਣ, ਡੇਅਰੀ ਅਤੇ ਸਹਿਕਾਰਤਾ ਕਮੇਟੀ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ। ਇਸ ਦੌਰਾਨ ਸਾਬਕਾ ਮੁੱਖ ਮੰਤਰੀ ਅਤੇ ਸੰਸਦ ਮੈਂਬਰ ਚਰਨਜੀਤ ਚੰਨੀ ਨੇ ਆਪਣੇ ਐਕਸ ਅਕਾਊਂਟ ਤੇ ਪੋਸਟ ਸਾਂਝੀ ਕਰਦੇ ਲਿਖਿਆ ਕਿ ਮੈਨੂੰ ਖੇਤੀਬਾੜੀ, ਪਸ਼ੂ ਪਾਲਣ, ਫੂਡ ਪ੍ਰੋਸੈਸਿੰਗ, ਮੱਛੀ ਪਾਲਣ, ਡੇਅਰੀ, ਸਹਿਕਾਰਤਾ ਬਾਰੇ ਵੱਕਾਰੀ ਸੰਸਦੀ ਕਮੇਟੀ ਦੇ ਚੇਅਰਮੈਨ ਵਜੋਂ ਨਿਯੁਕਤ ਕੀਤੇ ਜਾਣ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਉਹਨਾਂ ਕਿਹਾ ਕਿ ਹਾਈ ਕਮਾਂਡ ਰਾਹੁਲ ਗਾਂਧੀ, ਸ਼੍ਰੀ ਸੋਨੀਆ ਗਾਂਧੀ, ਖੜਗੇ ਅਤੇ ਸੰਸਦ ਦੇ ਹੋਰ ਮਾਨਯੋਗ ਸਪੀਕਰ ਦੇ ਭਰੋਸੇ ਅਤੇ ਸਮਰਥਨ ਲਈ ਧੰਨਵਾਦੀ ਹਾਂ। ਮੈਂ ਆਪਣੇ ਕਿਸਾਨਾਂ ਅਤੇ ਪੇਂਡੂ ਭਾਈਚਾਰੇ ਦੀ ਸਮਰਪਣ ਨਾਲ ਸੇਵਾ ਕਰਨ ਲਈ ਤਿਆਰ ਰਹਾਂਗਾ।
ਪੰਚਾਇਤੀ ਚੋਣਾਂ, ਜਿਸ ਤਰੀਕੇ ਨਾਲ ਇਹ ਪੰਚਾਇਤੀ ਚੋਣਾਂ ਜਿਹੜੀਆਂ ਲੋਕਤੰਤਰ ਦਾ ਮੁੱਢਲਾ ਬੇਸਿਕ ਸਟੈਪ ਮੰਨਿਆ ਜਾਂਦਾ, ਜਿੱਥੇ ਲੋਕਤੰਤਰ ਦੀ ਸ਼ੁਰੂਆਤ ਹੁੰਦੀ ਆ, ਉਸ ਨੂੰ ਕਿਵੇਂ ਤਹਿਸ ਨਹਿਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਮੈਂ ਦੋ ਤਿੰਨ ਉਦਾਹਰਨ ਅੱਜ ਤੁਹਾਨੂੰ ਦੇਣ ਲੱਗਿਆ। ਸਭ ਤੋਂ ਪਹਿਲਾਂ ਤਾਂ ਇਲੈਕਸ਼ਨ ਡਿਊ, ਸਾਲ ਦੇ ਨੇੜੇ ਸਮਾਂ ਹੋ ਗਿਆ ਕਿ ਇਲੈਕਸ਼ਨ ਡਿਊ ਚੱਲਦੀ ਸੀ, ਇਹ ਕਰਾਉਂਦੇ ਹੀ ਨਹੀਂ ਸੀ। ਆਨੇ ਬਹਾਨੇ ਕੋਰਟਾਂ 'ਚ ਝੂਠੇ ਐਫੀਡੇਵਿਟ ਦੇ ਕੇ ਇਸ ਨੂੰ ਗਾਹ ਪਾਉਂਦੇ ਰਹੇ। ਹੁਣ ਜਦ ਇਲੈਕਸ਼ਨ ਦੀ ਟਾਈਮਿੰਗ ਕੀਤੀ ਹੈ, ਮੈਂ ਸਮਝਦਾ ਪਿਛਲੀ ਕਿਸੇ ਕਾਂਗਰਸ ਸਰਕਾਰ ਨੇ, ਸ਼੍ਰੋਮਣੀ ਅਕਾਲੀ ਦਲ, ਕੋਈ ਪੰਜਾਬ ਦੀ ਸਰਕਾਰ ਨੇ ਇਹ ਟਾਈਮ ਨਹੀਂ ਕਦੇ ਚੂਜ਼ ਕੀਤਾ ਜਦੋਂ ਵਾਢੀ ਸਿਖਰਾਂ ਤੇ ਹੋਵੇ, ਜਦੋਂ ਕਿਸਾਨ ਤੇ ਖੇਤ ਮਜ਼ਦੂਰ ਆਪ ਦੀਆਂ ਫਸਲਾਂ ਸਾਂਭਣ ਡਿਆ ਹੋਵੇ ਜਾਂ ਮੰਡੀ 'ਚ ਫਸਿਆ ਹੋਵੇ, ਲੋਕ ਆਪਦੇ ਕੰਮਾਂ ਕਾਰਾਂ 'ਚ ਬਿਜ਼ੀ ਹੋਣ। ਸਰਕਾਰ ਨੇ ਉਹ ਸਮਾਂ ਚੂਜ਼ ਕੀਤਾ ਇਲੈਕਸ਼ਨ ਦਾ। ਹੁਣ ਤੁਸੀਂ ਮੈਨੂੰ ਇਹ ਦੱਸ ਦਿਓ, ਪਿੰਡਾਂ ਨਾਲ ਸੰਬੰਧਿਤ ਇਲੈਕਸ਼ਨ ਹੈ ਤੇ ਲੋਕ ਆਪਦੀ ਫਸਲ ਸਾਂਭਣਗੇ, ਮਜ਼ਦੂਰ ਆਪਦੀ ਮਜ਼ਦੂਰੀ, ਜਿਨ੍ਹਾਂ ਕੋਲ ਆ ਸਮਾਂ ਹੁੰਦਾ ਮਜ਼ਦੂਰੀ, ਉਹਨਾਂ ਨੂੰ ਵਧੀਆ, ਉਹਨਾਂ ਨੂੰ ਮੌਕਾ ਮਿਲਦਾ ਮਜ਼ਦੂਰੀ ਦਾ, ਉੱਥੇ ਜਾਣਗੇ ਕਿ ਵੋਟਾਂ 'ਚ ਹਿੱਸਾ ਲੈਣਗੇ? ਮਤਲਬ ਇੱਕ ਜਾਣ ਬੁੱਝ ਕੇ ਇੱਕ ਸਿਸਟਮੈਟਿਕ ਤਰੀਕੇ ਨਾਲ ਉਹ ਸਮਾਂ ਚੂਜ਼ ਕੀਤਾ ਇਲੈਕਸ਼ਨ ਰੱਖਣ ਦਾ, ਜਦੋਂ ਲੋਕਾਂ ਦੀ ਪਾਰਟਿਸਪੇਸ਼ਨ, ਇੰਟਰਸਟ ਉਸ ਹੱਦ ਤੱਕ ਨਹੀਂ ਹੋ ਸਕੂਗਾ ਜਦੋਂ ਲੋਕ ਵਿਹਲੇ ਹੁੰਦੇ ਔਰ ਪ੍ਰਚਾਰ ਦੇ ਵਾਸਤੇ। ਔਰ ਉਸ ਤੋਂ ਬਾਅਦ ਕਿਵੇਂ ਧਾਂਦਲੀ ਕਿਵੇਂ ਕੀਤੀ ਜਾ ਰਹੀ ਹੈ ਕਿ ਆ ਇਲੈਕਸ਼ਨ ਪਰਸੋਂ ਅਨਾਉਂਸ ਹੋਈ ਜੀ, ਕੋਡ ਲੱਗਿਆ, ਅੱਜ ਤੋਂ ਨਾਮਜ਼ਦਗੀ ਸ਼ੁਰੂ ਹੈ। ਔਰ ਨਾਮਜ਼ਦਗੀ ਸ਼ੁਰੂ ਹੋਣ ਤੋਂ ਬਾਅਦ ਵੀ ਆ ਇੱਕ ਮੈਂ ਚਿੱਠੀ ਪੜ੍ਹ ਕੇ ਤੁਹਾਨੂੰ ਵਿਖਾ ਰਿਹਾ, Office of the Deputy Commissioner Amritsar, 26 September ਦਾ ਇਹਨਾਂ ਨੇ ਕੱਢਿਆ ਕਿ ਜਿਹੜੇ ਪਿੰਡ ਪਹਿਲਾਂ ਰਿਜ਼ਰਵ ਸੀ ਉਹ ਜਨਰਲ ਕਰਤੇ ਤੇ ਜਿਹੜੇ ਜਨਰਲ ਸੀ ਉਹ ਰਿਜ਼ਰਵ ਕਰਤੇ, ਜਿਵੇਂ ਕਿ ਸਰਾਲਾ ਤੇ ਗੋਪਾਲਪੁਰਾ ਮੇਰੇ ਹਲਕੇ ਨਾਲ ਹੀ ਹੈ। ਮੈਂ ਹਲੇ ਆਪਦੇ ਹਲਕੇ ਦੀ ਗੱਲ ਕਰ ਰਿਹਾ, ਬਾਕੀ ਹਲਕੇ ਆਪਦੀ ਆਪਦੀ ਕਹਾਣੀ ਜਿਵੇਂ ਆ ਰਹੀ ਹੈ ਤੁਹਾਨੂੰ ਦੱਸਦੇ ਜਾਵਾਂਗੇ। ਉਦਾਹਰਨ ਦੇ ਤੌਰ ਤੇ ਜਦੋਂ ਜਾਬਤਾ ਲੱਗ ਗਿਆ, ਨੋਮੀਨੇਸ਼ਨਸ ਅਨਾਉਂਸ ਕਰਤੀਆਂ, ਅੱਜ ਸਾਨੂੰ ਚਿੱਠੀ ਮਿਲ ਰਹੀ ਹੈ, ਜਿਹੜੇ ਕੈਂਡੀਡੇਟ ਮੈਨੂੰ ਬਾਰ-ਬਾਰ ਫੋਨ ਕਰ ਰਹੇ ਆ ਉੱਥੋਂ ਕਿ ਜੀ ਆ ਸਾਡੀ, ਅਸੀਂ ਤਾਂ ਕੈਂਪੇਨਿੰਗ ਸ਼ੁਰੂ ਕਰਤੀ ਸੀ ਤੇ ਅੱਜ ਸਾਨੂੰ ਕਹਿਤਾ ਤੁਹਾਡਾ ਪਿੰਡ ਰਿਜ਼ਰਵ ਹੋ ਗਿਆ। ਤੁਸੀਂ ਕੀ ਸਮਝਦੇ ਹੋ ਕਿ ਇਹ election process free and fair ਰਹਿਣਾ? ਔਰ ਅਗਲੀ ਕਮਾਲ ਦੀ ਗੱਲ ਵੇਖੋ, ਇੱਕ ਮੇਰੇ ਪਿੰਡ ਵਾਲੇ ਆ ਰਹੇ ਆ, ਪਿੰਡ ਹੈ ਸਾਡਾ ਬੱਲੋਵਾਲੀ, ਇਹ ਤਰਸਿੱਕੇ ਬਲਾਕ 'ਚ ਪੈਂਦਾ, ਇੱਕ ਵੀ ਐਸਸੀ ਵੋਟ ਨਹੀਂ ਉੱਥੇ ਤੇ ਸਾਰਾ ਜਿਹੜਾ ਪਿੰਡ ਹੈ ਉਹ ਰਿਜ਼ਰਵ ਕਰਤਾ ਫੋਰ ਐਸਸੀ ਸਰਪੰਚੀ। ਜਿੱਥੇ ਐਸਸੀ ਵੋਟ ਹੀ ਨਹੀਂ, ਉੱਥੇ ਤੁਸੀਂ ਐਸਸੀ ਸਰਪੰਚੀ ਲਈ ਕਿਵੇਂ ਰਿਜ਼ਰਵ ਕਰਤਾ? ਔਰ ਇਕੱਲਾ ਇਹ ਨਹੀਂ, ਜੇ ਮੈਂ ਉਦਾਹਰਣ ਦੇਣ ਲੱਗਾ ਤੇ ਇੰਨੇ ਕੁ ਆ ਜਾਂਦੇ। ਆਹ ਸੁਰਜਨ ਸਿੰਘ ਵਾਲੇ ਆਏ ਆ। ਦੇਖੋ, ਰੋਟੇਸ਼ਨ ਹੁੰਦੀ ਆ ਪੰਚਾਇਤ 'ਚ, ਰਿਜ਼ਰਵੇਸ਼ਨ ਦੀ ਰੋਟੇਸ਼ਨ ਹੈ। ਜਿਹੜਾ ਜਨਰਲ ਹੋ ਗਿਆ, ਰਿਜ਼ਰਵ ਹੋ ਜਾਂਦਾ ਹੈ। ਫਿਰ ਇੱਕ ਜਿਵੇਂ ਜੈਂਟਸ ਹੋ ਗਿਆ ਜਨਰਲ, ਫਿਰ ਉਹ ਲੇਡੀਜ਼ ਹੋ ਗਿਆ ਜਨਰਲ, ਫਿਰ ਉਹ ਐਸਸੀ ਹੋ ਗਿਆ ਮੈਨ, ਫਿਰ ਉਹ ਐਸਸੀ ਹੋ ਗਿਆ ਲੇਡੀਜ਼। ਮਤਲਬ ਇਸ ਤਰ੍ਹਾਂ ਰੋਟੇਸ਼ਨ ਚੱਲਦੀ ਹੈ। ਮਗਰ ਹਰ ਰੋਟੇਸ਼ਨ ਦੀ ਕਿਵੇਂ ਧੱਜੀਆਂ ਉਡਾਈਆਂ ਗਈਆਂ ਨੇ ਕਿ ਇਹਨਾਂ ਦਾ ਪਿੰਡ ਹੈ ਸੁਰਜਨ ਸਿੰਘ ਵਾਲਾ, ਉਹਦੇ 'ਚ ਪਿਛਲੀਆਂ ਤਿੰਨ ਇਲੈਕਸ਼ਨਾਂ 'ਚ ਇਹ ਲੇਡੀ ਜਨਰਲ ਇਹ ਸੀਟ ਆਈ ਹੈ। ਇਸੇ ਤਰ੍ਹਾਂ ਮੈਂ ਕਈ ਪਿੰਡਾਂ, ਸਾਡੇ ਕੋਟਲਾ ਸੁਲਤਾਨ ਸਿੰਘ ਵਾਲੇ ਬੈਠੇ ਆ, ਇਹਨਾਂ ਦੀ ਆ ਜਾ ਮੇਰਾ ਵੀ ਬੱਲੋ ਵਾਲੀ ਆ ਲਾਸਟ ਤਿੰਨ ਵਾਰੀ ਐਸਸੀ ਉਹ ਪਿੰਡ ਆਇਆ, ਉਹ ਫੇਰ ਐਸਸੀ ਕਰਤਾ। ਜਿਹੜੇ ਪਿੰਡ ਲਗਾਤਾਰ ਜਨਰਲ ਤੁਰੇ ਆਉਂਦੇ ਸੀ, ਕਈ ਜਨਰਲ ਰਹਿ ਗਏ, ਜਿਹੜੇ ਐਸਸੀ ਤੁਰੇ ਆਉਂਦੇ ਸੀ, ਐਸਸੀ ਤੁਰੇ ਆ ਗਏ। ਮਤਲਬ ਮੇਰਾ ਕਹਿਣ ਦਾ ਭਾਵ ਕਿ ਖਾਨਾ ਪੂਰਤੀ ਕੀਤੀ ਹੈ, ਕੋਈ ਸਿੰਸੀਅਰ ਉਹਦੇ 'ਚ ਕੰਮ ਹੀ ਨਹੀਂ ਆ। ਬੱਲੋਵਾਲੀ ਵਾਲੇ ਸਾਰੇ ਸੱਜਣ ਆਏ ਆ, ਮੈਂ ਤਾਂ ਇਹ ਪਿੰਡ ਵਾਲਿਆਂ ਨੂੰ ਤੁਹਾਡੇ ਅੱਗੇ ਲੈ ਕੇ, ਇਹਨਾਂ ਦੇ ਪਿੰਡ ਐਸਸੀ ਵੋਟ ਹੀ ਨਹੀਂ ਤੇ ਐਸਸੀ ਰਿਜ਼ਰਵ ਕਰਤਾ, ਤੁਸੀਂ ਸਰਪੰਚੀ ਲਈ ਕਿੱਥੋਂ ਵੋਟ ਪੈਣੀ? ਔਰ ਕੱਲੀ ਇੱਕ ਨਹੀਂ, ਅਨੇਕਾਂ ਹੀ ਉਦਾਹਰਨ ਇੱਥੇ ਮੇਰੇ ਕੋਲ ਆਏ ਆ। ਜੇ ਮੈਂ ਪੜ੍ਹਨ ਲੱਗਿਆ ਤੇ ਮੈਨੂੰ ਸਮਾਂ ਲੱਗੂਗਾ, ਮੈਂ ਤੁਹਾਨੂੰ ਸੈਂਡ ਕਰ ਦੂੰਗਾ। ਔਰ ਜੇ ਤੁਸੀਂ ਇਸ ਲਿਸਟ ਨੂੰ ਆਪ ਵੀ ਤੁਸੀਂ ਕੋਈ ਖੋਜੀ ਪੱਤਰਕਾਰ, ਕਿਉਂਕਿ ਅੱਜ ਕੱਲ੍ਹ ਖੋਜ ਵਾਲਾ ਕੰਮ ਤਾਂ ਤੁਸੀਂ ਗਰੀਬ ਨੂੰ ਸੌਂਪਿਆ, ਆਪ ਥੋੜ੍ਹੇ ਤੁਸੀਂ ਸੁਰਖਰੂ ਰਹਿੰਦੇ ਹੋ ਜਾਂ ਪਤਾ ਨਹੀਂ ਕਿਹੜੀ ਗੱਲੋਂ ਮਜਬੂਰ ਰਹਿੰਦੇ ਹੋ, ਮਗਰ ਜੇ ਤੁਸੀਂ ਕਰੋ, ਤੁਸੀਂ ਹੈਰਾਨ ਹੋਵੋਗੇ ਕਿ ਪੰਚਾਇਤੀ ਰਾਜ ਇੰਸਟੀਟਿਊਸ਼ਨ ਦੀਆਂ ਕਿਵੇਂ ਧੱਜੀਆਂ ਉਡਾਈਆਂ ਜਾ ਰਹੀਆਂ। ਔਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਹਦੇ 'ਚ ਸਭ ਤੋਂ ਵੱਡੀ ਭੂਮਿਕਾ ਅਫਸਰ ਆਪ ਨਿਭਾ ਰਹੇ। ਤੁਸੀਂ ਅੱਜ ਚਲੇ ਜਾਓ ਕਿਸੇ, ਇਹ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕੋਈ ਵੋਟਰ ਸੂਚੀ ਮਿਲੀ? ਤੁਸੀਂ ਹੈਰਾਨ ਹੋਵੋਗੇ, ਕਿਸੇ ਕੋਲ ਵੋਟਰ ਸੂਚੀ ਕੋਈ ਨਹੀਂ। ਅਗਲਾ ਸਵਾਲ ਪੁੱਛੋ ਕਿ ਤੁਹਾਨੂੰ ਵਾਰਡਬੰਦੀ ਦੀ ਤੁਹਾਨੂੰ ਮਿਲਿਆ? ਵਕੀਲ ਸਾਹਿਬ ਆ ਜਾਓ ਸਾਰੇ, ਤੁਸੀਂ ਸਿਆਣੇ ਵਿਚਾਰੇ ਪੋਲੀਟੀਸ਼ਨਾਂ ਪਾਉਂਦੇ ਫਿਰਦੇ। ਵਾਰਡਬੰਦੀ ਦਾ ਕੋਈ ਪਤਾ ਲੱਗਿਆ ਕਿ ਕਿਹੜੀ ਵਾਰਡ 'ਚ ਕਿਹੜੀਆਂ ਵੋਟਾਂ? ਉਹਦਾ ਕੋਈ ਪਤਾ ਨਹੀਂ। ਤੁਸੀਂ ਕਿਸੇ ਬੀਡੀਓ ਦਫ਼ਤਰ ਚਲੇ ਜਾਓ, ਬੀਡੀਓ ਦਫ਼ਤਰ ਤਾਂ ਇਸ ਤਰ੍ਹਾਂ ਦੀ ਸੀਕ੍ਰੇਸੀ ਕੀਤੀ ਹੈ ਜਿਵੇਂ ਫੋਰਟਿਸ ਹਸਪਤਾਲ ਹੀ ਉੱਥੇ ਬਣਾਤਾ ਹੁੰਦਾ ਬ੍ਰਾਂਚ। ਜਿਵੇਂ ਫੋਰਟਿਸ ਹਸਪਤਾਲ 'ਚੋਂ ਕੋਈ ਖਬਰ ਨਹੀਂ ਨਾ ਨਿਕਲ ਰਹੀ, ਉਹ ਹਾਲ ਬੀਡੀਓ ਦੇ ਦਫ਼ਤਰ ਦਾ ਬਣਿਆ ਪਿਆ। ਉਹ ਭਾਈ, ਇਲੈਕਸ਼ਨ ਹੋਣ ਡਈ ਹੈ, ਵੋਟਰ ਸੂਚੀ ਸਾਹਮਣੇ ਰੱਖੋ, ਕੀ ਜਨਰਲ ਹੈ, ਕੀ ਰਿਜ਼ਰਵ ਹੈ, ਲੋਕਾਂ ਨੂੰ ਪਤਾ ਹੋਵੇ। ਕੋਈ ਸਿਸਟਮ ਹੀ ਨਹੀਂ। ਔਰ ਅਗਲੀ ਧਾਂਦਲੀ ਕੀ ਕੀਤੀ ਹੈ, ਤੁਸੀਂ ਹੈਰਾਨ ਹੋਵੋਗੇ, ਹੁਣ ਕਰ ਲਿਓ ਇਸ ਗੱਲ ਦੀ ਚੰਗੀ ਤਰ੍ਹਾਂ ਸਟੱਡੀ। ਜਿਨ੍ਹਾਂ ਨੇ ਮੈਂਬਰ ਪਾਰਲੀਮੈਂਟ ਦੀਆਂ ਵੋਟਾਂ ਪਾਈਆਂ ਹੁਣ ਆ 3-4 ਮਹੀਨੇ ਪਹਿਲਾਂ, ਉਹਨਾਂ ਨੇ ਹੁਣ ਵੋਟਾਂ ਨਹੀਂ ਪਾਉਣੀਆਂ, ਉਹਨਾਂ ਦੀਆਂ ਵੋਟਾਂ ਹੀ ਕੱਟਤੀਆਂ। ਵੱਡੀ ਗਿਣਤੀ 'ਚ ਵੋਟਾਂ ਕੱਟੀਆਂ ਗਈਆਂ ਨੇ। They are not voters.
ਔਰ ਸਰਕਾਰ ਦੀ ਪਾਲਿਸੀ ਟੁਵਰਡਸ ਪੰਚਾਇਤੀ ਰਾਜ ਇਲੈਕਸ਼ਨ ਕਰਾਉਣ ਦੀ ਕਿਸ ਕਿਸਮ ਦੀ ਸੀ, ਇਹ ਤੋਂ ਅੰਦਾਜ਼ਾ ਲਾ ਲਓ ਕਿ ਜੇ ਕੋਈ ਐਮਪੀ ਦੀ ਵੋਟ ਪਾ ਰਿਹਾ, ਕੀ ਉਹਨੂੰ ਪੰਚਾਇਤ ਦੀ ਜਿਹੜੀ ਇਲੈਕਸ਼ਨ ਆ ਰਹੀ ਹੈ 24 ਐਂਡ 'ਚ, ਉਹ ਅਧਿਕਾਰ ਹੈ ਕਿ ਨਹੀਂ ਹੈ? ਮਗਰ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਵੋਟਰ ਲਿਸਟ ਚੁੱਕ ਲਈ 1/1/23, ਮਤਲਬ ਕਿ ਜੋ 22 ਤੱਕ ਵੋਟਾਂ ਬਣੀਆਂ ਨੇ ਉਹ ਪੈਣਗੀਆਂ, 23 'ਚ ਜੋ ਵੋਟਾਂ ਬਣੀਆਂ ਉਹ ਨਹੀਂ ਪੈਣੀਆਂ, 2024 'ਚ ਜੋ ਹੁਣ ਤੱਕ ਵੋਟਾਂ ਬਣ ਗਈਆਂ ਉਹ ਨਹੀਂ ਪੈਣੀਆਂ। ਕੀ ਇਹ ਤੁਹਾਡਾ ਫੰਡਾਮੈਂਟਲ ਰਾਈਟ ਦਾ ਅਧਿਕਾਰ ਦਾ, ਜੋ ਫੰਡਾਮੈਂਟਲ ਰਾਈਟ ਸਾਨੂੰ ਮਿਲਿਆ ਸਾਡੇ ਸੰਵਿਧਾਨ ਵੱਲੋਂ, ਕੀ ਉਹਦਾ ਘਾਣ ਨਹੀਂ? ਕਿ ਇੱਕ ਜਿਹੜਾ ਨੌਜਵਾਨ ਅੱਜ 18 ਸਾਲ ਦਾ ਨੌਜਵਾਨ ਬੱਚਾ ਜਾਂ ਬੱਚੀ ਹੋ ਗਿਆ, ਉਹਨਾਂ ਕੋਲ ਵੋਟ ਪਾਉਣ ਦਾ ਅਧਿਕਾਰ ਨਹੀਂ ਦੇ ਰਿਹਾ। ਕੌਣ ਖੋਹ ਰਿਹਾ ਉਹਨਾਂ ਦੇ ਵੋਟ ਦੇ ਅਧਿਕਾਰ? ਭਗਵੰਤ ਮਾਨ ਦੀ ਸਰਕਾਰ ਇਹ ਅਧਿਕਾਰ ਖੋਹ ਰਹੀ ਹੈ। ਲੋਕ ਤਾਂ ਅਧਿਕਾਰ ਦਿੰਦੇ ਆ ਕਿ ਜਮਹੂਰੀਅਤ 'ਚ ਪਾਰਟਿਸਪੇਸ਼ਨ ਹੋਵੇ, ਲੋਕ ਵੱਧ ਤੋਂ ਵੱਧ ਆ ਕੇ ਵੋਟ ਪਾਉਣ। ਇੱਥੇ ਕੰਮ ਪੁੱਠਾ ਹੋ ਗਿਆ ਕਿ ਇਹ ਪਾਰਟਿਸਪੇਸ਼ਨ ਹੀ ਨਹੀਂ ਚਾਹ ਰਹੇ ਔਰ ਰੋਜ਼ ਰੌਲਾ ਪੈ ਰਿਹਾ, ਕੋਈ ਇਸ ਗੱਲ ਨੂੰ ਸੁਣਨ ਲਈ ਤਿਆਰ ਨਹੀਂ। ਔਰ ਜਦ ਕਿ ਆ ਮੈਂ ਐਡਾ ਵੱਡਾ ਕਾਗਜ਼ ਮੈਨੂੰ ਕੱਢ ਕੇ ਲਿਆਉਣਾ ਪਿਆ ਕਿਉਂਕਿ ਤੁਸੀਂ ਫੇਰ ਨਹੀਂ ਖੋਜ ਕਰਨੀ। ਆ Punjab State Election Commission Act 1994 ਹੈ। ਇਹ ਕੀ ਕਹਿੰਦਾ? ਇਹ ਕਹਿੰਦਾ ਜਦ ਤੱਕ ਤੁਹਾਡੀਆਂ ਨਾਮਜ਼ਦਗੀਆਂ ਚੱਲਣੀਆਂ ਨੇ ਨਾ, ਇੱਕ ਸੈਕਸ਼ਨ 32 ਹੈ, ਉਹਦਾ ਸਬ ਸੈਕਸ਼ਨ ਪਾਰਟ 3, ਉਹ ਇਹ ਕਹਿੰਦਾ ਕਿ ਤੁਸੀਂ ਜਦ ਤੱਕ ਤੁਹਾਡੀਆਂ ਨਾਮਜ਼ਦਗੀਆਂ ਨੇ ਤੁਸੀਂ ਵੋਟਾਂ ਬਣਾ ਸਕਦੇ ਹੋ। ਔਰ ਵੋਟ ਕਿਉਂਕਿ ਵੱਧ ਤੋਂ ਵੱਧ ਵੋਟ, ਜਮਹੂਰੀਅਤ ਕੀ ਆ? ਵੱਧ ਤੋਂ ਵੱਧ ਵੋਟਾਂ ਦੀ ਪਾਰਟਿਸਪੇਸ਼ਨ, ਤੇ ਇਹਦੇ 'ਚ ਵੋਟਾਂ ਬਣ ਸਕਦੀਆਂ। ਮਗਰ ਜਿਹੜੇ ਇੱਥੇ ਬੈਠੇ ਨੇ ਉਹਨਾਂ ਨੇ ਕੰਮ ਕੀ ਫੜ ਲਿਆ ਕਿ ਵੋਟ ਬਣਨੀ ਕੋਈ ਨਹੀਂ, ਜਿਹੜੀ ਲਿਸਟ ਬਣ ਗਈ ਬਣ ਗਈ। ਕੀ ਇਸ ਤਰ੍ਹਾਂ ਇਲੈਕਸ਼ਨ ਹੋਣੀ ਹੈ? ਪਹਿਲਾਂ ਤੁਸੀਂ ਸਾਲ ਭਰ ਕਰਾਈ ਨਹੀਂ, ਜੇ ਅੱਜ ਕਰਾਉਣ ਤੇ ਆਏ ਹੋ ਤੇ ਰਿਜ਼ਰਵੇਸ਼ਨ ਦੇ ਮਤਲਬ ਕਿ ਐਸੀ ਤੈਸੀ ਫੇਰ ਕੇ ਰੱਖਤੀ ਹੈ। ਮਤਲਬ ਕਈ ਪਿੰਡ ਹੁਣ ਇਹੋ ਜਿਹੇ ਹੋ ਗਏ ਜਿੱਥੇ ਐਸਸੀ ਬੰਦੇ ਨੂੰ ਅਧਿਕਾਰ ਹੀ ਨਹੀਂ ਮਿਲਣਾ ਸਰਪੰਚੀ ਲੜਨ ਦਾ, ਕਈ ਪਿਛਲੀ 3 ਚੋਣਾਂ ਹੋ ਗਈਆਂ। ਤੇ ਕਈ ਪਿੰਡ ਇਹੋ ਜਿਹੇ ਹੋ ਗਏ ਜਿੱਥੋਂ ਜਨਰਲ ਕਦੇ ਸਰਪੰਚ ਨਹੀਂ ਬਣ ਸਕਦਾ ਕਿਉਂਕਿ ਪਿਛਲੇ 3 ਵਾਰੀ ਉਹ ਰਿਜ਼ਰਵ ਉਸ ਤਰ੍ਹਾਂ ਰਹਿ ਗਈਆਂ ਨੇ। ਕੀ isn't this violation of basic fundamentals of ਜਿਹੜੇ ਸਾਨੂੰ ਆਪ ਦੇ ਸੰਵਿਧਾਨ ਨੇ ਦਿੱਤੇ ਨੇ? ਔਰ ਇੱਕ ਪੰਚਾਇਤ ਨਹੀਂ ਆ, ਮੈਨੂੰ ਲੱਗਦਾ ਸਮਰਾ ਸਾਹਿਬ ਨੇ ਵੀ ਕੋਈ ਇਹੋ ਜਿਹੇ ਆਪ ਦੇ ਪੁਆਇੰਟ ਦੱਸਣੇ ਆ, ਕਿਉਂਕਿ ਮੇਰੇ ਕੋਲ ਸਭ ਦਾ ਇਹ ਡਾਟਾ ਨਹੀਂ, ਮੈਂ ਆਪ ਚਾਹੂੰਗਾ ਇਹ ਦੱਸਣ, ਇਹ ਆਪ ਦੱਸਣ। ਔਰ ਇੱਕ ਐਫੀਡੇਵਿਟ ਹੈ। ਹੁਣ ਮੈਨੂੰ ਰੋਜ਼ ਫੋਨ ਆ ਰਿਹਾ ਜੀ, ਸਾਡਾ ਚੁੱਲ੍ਹਾ ਟੈਕਸ ਨਹੀਂ ਮਿਲ ਰਿਹਾ ਜੀ, ਸਾਨੂੰ ਇਹ ਨਹੀਂ ਮਿਲ ਰਿਹਾ। ਭਾਵੇਂ ਉਹਦੇ 'ਚ ਹੈ ਕਿ ਤੁਸੀਂ ਐਫੀਡੇਵਿਟ ਦੇ ਦਿਓ, ਮਗਰ ਜੇ ਐਫੀਡੇਵਿਟ ਟਾਈਮ ਨਾਲ ਉਹਨੇ ਸਕਰੂਟਨਾਈਜ਼ ਕਰਕੇ ਓਕੇ ਨਹੀਂ ਕਰਨਾ, ਤੇ ਵਿਚਾਰੀ ਚੋਣ ਕਿੱਥੋਂ ਹੋਣੀ ਹੈ? ਇਸ ਲਈ ਹਰ ਤਰੀਕੇ ਨਾਲ ਅੜਿੱਕੇ ਪਾਏ ਜਾ ਰਹੇ ਆ ਕਿ ਚੋਣ ਸਹੀ ਤਰੀਕੇ ਨਾਲ ਹੋਵੇ ਨਾ। ਦਫ਼ਤਰਾਂ 'ਚ ਬੈਠਿਆਂ ਇਹ ਸਰਪੰਚ ਪੰਚ ਬਣ ਜਾ ਔਰ ਬਹੁਤ ਵੱਡੇ ਪੱਧਰ ਤੇ, ਵੱਡੇ ਪੱਧਰ 'ਤੇ ਕੱਟੜ ਇਮਾਨਦਾਰਾਂ ਨੇ ਕੱਟੜ ਬੇਈਮਾਨੀ ਕੀਤੀ ਹੈ। ਲੱਖਾਂ ਰੁਪਈਆ ਚੱਲਿਆ ਬਲਾਕ ਲੈਵਲਸ ਤੇ, ਜਿਹਦੇ ਨਾਲ ਇਹ ਕਰਪਸ਼ਨ ਚੱਲੀ ਹੈ, ਜਿਹਦੇ ਨਾਲ reservation and non reservation, de reserve, reserve ਕਰਨਾ ਕੰਮ ਪੈਸਿਆਂ ਲੈ ਕੇ ਹੋਇਆ। ਇਹ ਪਾਰਦਰਸ਼ੀ ਤਰੀਕੇ ਨਾਲ ਨਹੀਂ ਹੋਇਆ। ਨਹੀਂ ਤਾਂ ਮੈਂ ਤਾਂ ਓਪਨ ਚੈਲੰਜ ਦਿੰਦਾ ਕਿ ਡਿਬੇਟ ਕਰ ਲਓ ਕਿ ਤੁਸੀਂ ਸਿਸਟਮ ਕੀ ਫੋਲੋ ਕੀਤਾ। ਇਸ ਤੁੱਤ-ਪੁੱਤ ਤਰੀਕੇ ਨਾਲ ਇਲੈਕਸ਼ਨ ਕਰਾਈਆਂ ਜਾ ਰਹੀਆਂ, ਪਰਸੋਂ ਅਨਾਉਂਸ ਕੀਤੀਆਂ, ਹੁਣ ਤੱਕ ਕਿਸੇ ਨੂੰ ਵੋਟ ਦਾ ਹੀ ਨਹੀਂ ਪਤਾ, ਨਾ ਆਪਦੀ ਉਹਦਾ ਪਤਾ ਵਾਰਡ ਦਾ, ਤੇ ਇਲੈਕਸ਼ਨ ਕਿੱਥੋਂ ਹੋਣੀ ਆ? ਇਸ ਲਈ ਮੈਂ 2 ਮਿੰਟ ਚਾਹੂੰਗਾ, ਬੱਲੋਵਾਲੀ ਵਾਲੇ ਖੜੇ ਆ, ਤੁਸੀਂ ਆਪਕਾ ਬੋਲ ਕੇ ਦੱਸ ਦਿਓ ਭਾਈ, ਜਿਹੜੇ ਬੱਲੋਵਾਲੀ ਵਾਲੇ ਪਿੰਡ ਵਾਲੇ, ਬੋਲ ਦਿਓ ਤੁਸੀਂ ਸਾਰੀ ਗੱਲ ਆਪਦੀ।
ਭਾਜੀ, ਸਾਡੇ ਪਿੰਡ ਕੋਈ ਵੀ ਐਸਸੀ ਵੋਟ ਨਹੀਂ ਹੈਗੀ।
ਪਿੰਡ ਦਾ ਨਾਂ ਦੱਸ ਯਾਰ, ਬਲਾਕ।
ਪਿੰਡ ਬੱਲੋਵਾਲੀ ਜੀ ਸਾਡਾ, ਬਲਾਕ ਤਰਸਿੱਕਾ। ਸਾਡੇ ਪਿੰਡ ਕੋਈ ਵੀ ਐਸਸੀ ਵੋਟ ਨਹੀਂ ਹੈਗੀ। ਸਾਡਾ ਪਿੰਡ ਕੈਟਾਗਰੀ ਐਸਸੀ ਵੋਮੈਨ ਕਰਤਾ। ਇਹ ਕਰਕੇ ਸਾਡੇ ਪਿੰਡ ਨਾ ਨਾ ਉਹਨਾਂ ਨੂੰ ਜੇ ਪੁੱਛੀਏ ਵੀ ਇਹਦਾ ਕੀ ਹੱਲ ਆ, ਉਹ ਆਂਦੇ ਵੀ ਤੁਹਾਡੇ ਪਿੰਡ ਵੋਟਾਂ ਹੀ ਨਹੀਂ ਹੋਣੀਆਂ, ਇਹ ਵੋਟਾਂ ਹੀ ਕੈਂਸਲ ਹੋ ਜਾਣੀਆਂ। ਨਾ ਸਾਨੂੰ ਵੋਟਰ ਸੂਚੀ ਵੀ ਨਹੀਂ ਮਿਲਣ ਸਾਨੂੰ। ਉਹ ਵੀ ਆਂਦੇ ਵੀ ਤੁਹਾਨੂੰ WhatsApp ਕਰ ਦਿੰਨੇ ਆ, ਪਰ ਅਜੇ ਤੱਕ ਕੋਈ ਨਹੀਂ ਆਈ।
ਮਤਲਬ ਇਹ ਮੈਨੂੰ ਇਹ ਕਹਿ ਰਹੇ ਆ ਪਿੰਡ ਵਾਲੇ, ਫਿਰ ਅਸੀਂ ਬਾਈਕਾਟ ਕਰੀਏ ਜੀ ਚੋਣਾਂ ਦਾ? ਸਰਕਾਰ ਚਾਹੁੰਦੀ ਹੈ ਕੁਛ, ਕਿਉਂਕਿ ਮੁੜ ਕੇ ਉੱਥੇ ਪ੍ਰਬੰਧਕ ਲਾ ਕੇ ਫਿਰ ਆਪਦੀ ਮਨਮਰਜ਼ੀ ਕਰਿਓ, ਪੈਸੇ ਜਿਹਨੇ ਖਾਣੇ ਖਾਓ, ਜੋ ਕੁਝ ਪਹਿਲਾਂ ਹੋ ਰਿਹਾ। ਜਦੋਂ ਦੇ ਸਰਪੰਚ ਲੱਥੇ ਆ ਉਦੋਂ ਤੱਕ ਹੁਣ ਤੱਕ ਜੇ ਤੁਸੀਂ ਇਨਕੁਆਇਰੀ ਕਰ ਦੋ, ਮੈਨੂੰ ਲੱਗਦਾ ਸਾਰੇ ਜਿਹੀ ਫਸ ਜਾਣੇ, ਬੀਡੀਓ ਸਾਰੇ ਫਸ ਜਾਣੇ, ਬਚਣਾ ਕੋਈ ਨਹੀਂ। ਜੇ ਇਸ ਤਰੀਕੇ ਨਾਲ ਗਵਰਨਮੈਂਟ ਆਫ ਇੰਡੀਆ ਦੇ ਜਿਹੜੇ ਮਨਰੇਗਾ ਦੇ ਪੈਸੇ ਆਏ, ਜਿਹੜੇ ਫਾਈਨੈਂਸ ਕਮਿਸ਼ਨ ਦੇ ਪੈਸੇ ਆਏ, ਜੇ Government of India CBI inquiry ਕਰਦੇ, ਮੈਂ ਤੁਹਾਨੂੰ ਲਿਖ ਕੇ ਦਿੰਦਾ ਘੱਟੋ ਘੱਟ 100 ਬੀਡੀਓ ਡੀਡੀਪੀਓ ਰਗੜਿਆ ਜਾਊਗਾ। ਇਹ 'ਚ ਪਰਚੇ ਸਭ ਦੇ ਸਿੱਧੇ ਦਰਜ ਹੋ ਜਾਏ, ਈਵਨ ਮਿਨਿਸਟਰ ਤੱਕ ਕਾਰਵਾਈ ਹੋ ਜਾਣੀ। ਸੈਂਟਰਲ ਗਵਰਨਮੈਂਟ ਫੰਡਸ ਦੀ ਐਡੀ ਵੱਡੀ ਧਾਂਦਲੀ ਹੈ, ਇਸ ਕੰਮ ਤੇ ਲੱਗੇ ਆ ਜੀ। ਕੱਟੜ ਇਮਾਨਦਾਰੀ ਵਾਲੀ ਤਾਂ ਗੱਲ ਹੀ ਕੋਈ ਨਹੀਂ, ਹਰ ਪ੍ਰੋਸੈਸ 'ਚ ਬੇਈਮਾਨੀ ਵਾਲਾ ਕੰਮ ਸ਼ੁਰੂ ਕੀਤਾ ਤੁਸੀਂ ਜੀ। ਆ ਦੱਸੋ ਜੀ ਸਮਰੋ, ਆ ਅਜਨਾਲੇ ਹਲਕੇ ਦੀ ਆ, ਹੋਰ ਦੱਸਣ ਜੀ।
ਵੇਖੋ ਜੀ, ਮੇਰਾ ਹਲਕਾ ਅਜਨਾਲਾ, ਉਹਦੇ ਤੋਂ ਸਾਡੇ ਸਾਬਕਾ ਸਰਪੰਚ ਆ ਬ੍ਰਹਮ ਸਿੰਘ ਝੰਡੇਰ, ਜਿਹਨੂੰ ਕੱਲ ਪੁਲਿਸ ਨੇ ਮਨੇਰੇ ਚੁੱਕ ਕੇ 200 ਲੀਟਰ ਲਾਹਣ ਪਾ ਕੇ ਤੇ ਉੱਤੇ ਪਰਚਾ ਦੇ ਕੇ ਅੰਦਰ ਜੇਲੇ ਭੇਜਤਾ ਸਵੇਰੇ। ਤੇ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜਿਹੜੇ ਕੈਬਨਿਟ ਮੰਤਰੀ ਇਸ ਹਲਕੇ ਤੋਂ, ਉਹਨਾਂ ਦੇ ਬਰਾਬਰ ਉਸ ਇਨਸਾਨ ਨੇ ਦਾਅਵੇਦਾਰੀ ਰੱਖੀ ਸੀ ਆਪਣੀ ਟਿਕਟ ਦੀ, ਤੇ ਉਹ ਪਿਛਲੇ ਟਿਕਟ ਉਹਨੂੰ ਮਿਲੀ ਨਹੀਂ, ਉਹ ਅਕਾਲੀ ਦਲ 'ਚ ਸ਼ਾਮਲ ਹੋ ਗਿਆ। ਕੱਲ ਸਵੇਰੇ ਉਹਨੇ ਇਲੈਕਸ਼ਨ ਫੇਰ ਸਰਪੰਚੀ ਦੀ ਲੜਨੀ ਸੀ, ਉਹਨੂੰ ਚੁੱਕ ਕੇ ਤੇ ਸਵੇਰੇ ਉੱਤੇ 200 ਲੀਟਰ ਲਾਹਣ ਪਾ ਕੇ ਉਹਨੂੰ ਅੰਦਰ ਭੇਜ ਦਿੱਤਾ,
ਸਿਰਫ ਇਸ ਲਈ ਕਿਉਂਕਿ ਉਹ ਧਾਲੀਵਾਲ ਸਾਹਿਬ ਦੇ ਪਿੰਡ ਤੇ ਜੇ ਕਿ ਇਹ
ਦਾਅਵੇਦਾਰੀ ਬਰਾਬਰ ਤੇ ਹਾਂ। ਤੇ ਇੰਨੀ
ਜਗਦੇਵ ਵਾਲਾ ਨੇ
ਇਹ ਝੰਡੇਰ ਥਾਣੇ ਦਾ ਜੀ, ਉੱਥੋਂ ਦੇ ਸਰਪੰਚ ਆ ਬ੍ਰਹਮ ਸਿੰਘ ਝੰਡੇਰ, ਇਸੇ ਪਿੰਡ ਦੇ।
ਔਰ ਮੈਂ ਇੱਕ ਹੋਰ ਦੱਸ ਦਿਆਂ, ਉਹ ਫੋਟੋ ਕੱਢੀ, ਮੈਨੂੰ ਲੱਗਦਾ ਬ੍ਰਹਮੇ ਦੀਆਂ ਫੋਟੋਆਂ ਜਿੰਨੀਆਂ ਕੁਲਦੀਪ ਸਿੰਘ ਧਾਲੀਵਾਲ ਨਾਲ ਜਦ ਹੈ ਨਹੀਂ ਕਿਸੇ ਨਾਲ ਹੋਰ। ਮਤਲਬ ਜਸਟ because ਉਹਦੇ ਸਾਹਮਣੇ ਦਾਅਵੇਦਾਰੀ ਰੱਖਤੀ, ਉਹਨੂੰ ਹਜਮ ਨਹੀਂ ਹੋਈ।
ਇਸੇ ਤਰ੍ਹਾਂ ਜਿਹੜੀ ਬੀਡੀਓ ਰਮਦਾਸ ਆ, ਉਹਨਾਂ ਨਾਲ ਮੇਰੀ ਸਵੇਰੇ ਇੱਕ ਵਾਰੀ ਗੱਲ ਹੋਈ ਆ, ਉਹ ਲਿਸਟਾਂ ਹੀ ਨਹੀਂ ਦੇ ਰਹੇ, ਨਾ ਕਿਸੇ ਨੂੰ ਐਨਓਸੀ, ਨਾ ਕਿਸੇ ਨੂੰ ਚੁੱਲ੍ਹਾ ਟੈਕਸ। ਵੀ ਜਸਬੀਰ ਕੌਰ ਆ ਉੱਥੋਂ ਦੇ ਜਿਹੜੇ ਬੀਡੀਓ, ਉਲਟਾ ਉਹ ਇਹ ਕਹਿ ਰਿਹਾ ਵੀ ਸਪਲੀਮੈਂਟ ਜਿਹੜਾ ਸਾਡਾ, ਜਿਹੜੀਆਂ ਅਸੀਂ ਲਿਸਟਾਂ ਦੇ ਨਾਲ ਛਪਣੀਆਂ ਆ, ਉਹ ਜਦੋਂ ਛਪਣਗੀਆਂ ਤੇ ਫੇਰ ਅਸੀਂ ਜਿਹੜੀ ਆ ਲਿਸਟ ਦੇ ਸਕਦੇ ਆ, ਅਸੀਂ ਲਿਸਟ ਹੀ ਨਹੀਂ ਦੇ ਸਕਦੇ। ਉਹਨਾਂ ਨੂੰ ਪੁੱਛੋ ਵੀ ਅੱਜ ਤਾਂ ਨੋਮੀਨੇਸ਼ਨ ਫਾਰਮ ਭਰੇ ਜਾ ਰਹੇ ਆ ਤੇ ਲਿਸਟਾਂ ਉਹਨਾਂ ਦੀਆਂ ਕਦੋਂ ਸਪਲੀਮੈਂਟ ਛਪਣੀਆਂ ਤੇ ਕਦੋਂ ਲੋਕਾਂ ਨੂੰ ਦੇਣੀਆਂ। ਸ਼ਰੇਆਮ ਕੋਈ ਕਿਸੇ ਦਾ ਬੀਡੀਓ ਕੋਈ ਕਿਸੇ ਦਾ ਫੋਨ ਨਹੀਂ ਚੁੱਕ ਰਿਹਾ, ਨਾ ਕਿਸੇ ਨੂੰ ਕੋਈ ਦੱਸ ਰਿਹਾ। ਸਾਰੀਆਂ ਲੋਕੀ ਜਿਹੜੇ ਆ ਉੱਥੇ ਦਰਵਾਜ਼ਿਆਂ ਅੱਗੇ ਉਤਰਾ ਹੀ ਖੜੇ ਉਹਨਾਂ ਦੇ। ਸਪਲੀਮੈਂਟ ਕਹਿੰਦੇ ਛਪੀ ਨਹੀਂ ਹੈ ਜੀ ਨਵੀਂ, ਉਹਦੇ ਕਰਕੇ ਦੇ ਹੀ ਨਹੀਂ ਸਕਦੇ। ਇਹਦੇ ਕੋਲ ਰਿਕਾਰਡਿੰਗ ਮੇਰੇ ਕੋਲ ਬੀਡੀਓ ਸਾਹਿਬ ਦੀ ਸਾਰੀ, ਮੈਂ ਸੁਣਾ ਦੂੰਗਾ ਜੀ ਸਾਰਾ, ਦੇ ਦਿੰਨੇ ਇਹਨਾਂ ਨੂੰ।
ਅਗਲੀ ਗੱਲ ਸੁਣਾ, ਸੁਣਾ, ਤੂੰ ਸੁਣਾ, ਹੁਣੇ ਸੁਣਾਉਣੇ ਤੁਹਾਨੂੰ ਤਾਂ।
ਅੱਗੇ ਪੰਚਾਇਤ ਸੈਕਟਰੀ ਜਿਹੜੇ ਆ, ਕਿਸੇ ਨੂੰ ਕੋਈ ਚੁੱਲ੍ਹਾ ਟੈਕਸ ਨਹੀਂ ਦੇਣ ਡੇ, ਨਾ ਕਿਸੇ ਸਰਪੰਚ ਦਾ, ਨਾ ਕਿਸੇ ਦਾ ਫੋਨ ਚੁੱਕਣ ਡੇ ਆ। ਈਵਨ ਕਿ ਜਿਹੜੇ ਸਾਬਕਾ ਸਰਪੰਚ ਰਹੇ ਆ, ਹੁਣੇ ਨਵੀਆਂ ਗਾਈਡਲਾਈਨ ਆ ਰਹੀਆਂ ਸੀ, ਇੱਕ ਨਿਊਜ਼ ਆ ਰਹੀ ਸੀ ਵੀ ਉਹਨਾਂ ਨੂੰ ਵੀ ਐਨਓਸੀ ਲੈਣੀ ਪਊਗੀ ਜੀ, ਵੀ ਤੁਸੀਂ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਪੰਚਾਇਤ ਨਾਲ। ਜਿਹੜਾ 5 ਸਾਲ 10 ਸਾਲ ਪਹਿਲਾਂ ਸਰਪੰਚੀ ਕਰ ਚੁੱਕਾ, ਉਹਨੂੰ ਲੋੜ ਹੀ ਨਹੀਂ ਆ, ਉਹਦੇ 5 ਸਾਲ ਦੀ ਇਨਕੁਆਇਰੀ ਹੁੰਦੀ ਜਾਂ ਉਹਦਾ ਸਿਸਟਮ ਹੁੰਦਾ। ਉਹਨਾਂ ਨੂੰ ਵੀ ਉਹਨਾਂ ਨੇ ਨਵੇਂ ਚੱਕਰ 'ਚ ਪਾ ਕੇ ਹੁਣ ਨਵੀਂ ਜਿਹੜੀ ਆਈ ਆ ਉਹਦੇ 'ਚ ਹੀ।
ਇਹ ਸਰਕਾਰ ਆਪਦੇ ਹੱਥ 'ਚ ਐਨਓਸੀ ਰੱਖਣਾ ਕਿਉਂ ਚਾਹੁੰਦੀ ਹੈ? ਪਹਿਲੀ ਸਰਕਾਰਾਂ ਨੇ ਐਫੀਡੇਵਿਟ ਕੀਤਾ ਸੀ, ਐਨਓਸੀ ਇਸ ਲਈ ਰੱਖਣਾ ਚਾਹੁੰਦੀ ਹੈ ਕਿ ਨਾ ਐਨਓਸੀ ਮਿਲੇ ਤੇ ਸਰਪੰਚ ਲਾਣ ਦੇਣੇ। ਇਹ ਇਲੈਕਸ਼ਨ ਹੋਣੀ ਨਹੀਂ ਜੇ ਇਸ ਵੱਡੇ ਪੱਧਰ ਤੇ ਧਾਂਦਲੀ। ਹਾਂ, ਇੱਕ ਸ਼ਰਤ ਤੇ ਹੋਊ, ਜੇ ਇਹਨਾਂ ਦੇ ਹਲਕਾ 'ਚ ਜਿਹੜਾ ਐਮਐਲਏ ਬੈਠਿਆ ਜਾਂ ਇੰਚਾਰਜ ਬੈਠਿਆ, ਉਹਨੂੰ ਮਾੜੀ ਮੋਟੀ ਸੇਵਾ ਹੋ ਜੇ ਨਾ ਉਹਦੀ, ਫਿਰ ਕੱਟੜ ਇਮਾਨਦਾਰ ਗੋਲੀ ਵਾਂਗੂ ਚੱਲਦੇ ਆ। ਫਿਰ ਤਾਂ ਭਾਵੇਂ ਜਨਰਲ ਕਰਾ ਲਓ, ਭਾਵੇਂ ਰਿਜ਼ਰਵ ਕਰਾ ਲਓ ਤੇ ਭਾਵੇਂ ਸਰਪੰਚ ਬਣ ਜਾਓ, ਜੋ ਮਰਜ਼ੀ। ਐਮਐਲਏ ਦੀ ਗੱਲ ਨਾ ਕਰੋ, ਬਾਕੀ ਸਭ ਬਣਾ ਦੇਣਗੇ।
ਜੀਟੀ ਸਾਹਿਬ, ਇੱਕ ਤੁਹਾਡੇ ਹਲਕੇ ਤਾਰਪੁਰ ਪਿੰਡ ਤੋਂ ਫੋਨ ਆਇਆ ਅੱਜ ਜੀ। ਉਹਨਾਂ ਨੇ ਕਿਹਾ, ਉਹ ਕਹਿ ਰਹੇ ਸੀ ਕਿ ਅਸੀਂ ਤੇ ਸਰਬਸੰਮਤੀ ਨਾਲ ਚੋਣ ਵੀ ਕਰ ਲਈ ਸੀ ਜੋ ਸਰਕਾਰ ਨੇ ਦਿੱਤੀ। ਹੁਣ ਕਹਿੰਦੇ ਅਸੀਂ ਤਾਰਪੁਰ ਪਿੰਡ ਮੱਤੇਵਾਲ ਲੱਗੇ ਕਿ ਹੁਣ ਉਹ ਕਹਿੰਦੇ ਜੀ ਇਹਨਾਂ ਰਿਜ਼ਰਵ ਕਰਤਾ ਪਿੰਡ। ਪਹਿਲਾਂ ਸਰਬਸੰਮਤੀ ਉਹਨਾਂ ਨੇ ਕਰ ਲਈ ਕਿ ਜੋ ਇਹਨਾਂ ਨੇ ਲਿਸਟਾਂ ਦਿੱਤੀਆਂ ਵੀ ਇਹ ਹੋਏਗਾ ਜੀ, ਤੇ ਹੁਣ ਉਹ ਕਹਿ ਰਹੇ ਜੀ ਸਾਡਾ ਪਿੰਡ ਰਿਜ਼ਰਵ ਕਰਤਾ।
ਦੇਖੋ, ਆਮ ਆਦਮੀ ਪਾਰਟੀ ਦਾ ਬੇਸਿਕ ਫਲਸਫਾ ਕੀ ਸੀ? ਟਰਾਂਸਪੇਰੈਂਸੀ। ਟਰਾਂਸਪੇਰੈਂਸੀ, ਪਾਰਦਰਸ਼ਤਾ ਦਾ ਮਤਲਬ ਹੈ ਕਿ ਭਾਈ ਤੁਸੀਂ ਪਿੰਡ ਨੂੰ ਪਹਿਲਾਂ ਦੱਸ ਦਿਓ ਕਿ ਤੁਹਾਡੀ ਇਸ ਅਸੀਂ ਰਿਜ਼ਰਵੇਸ਼ਨ ਕਰ ਰਹੇ ਹਾਂ, ਆਹ ਅਵਾਰਡ ਬਣਾ ਰਹੇ ਹੋ, ਉਹਦੇ ਆਹ ਕਾਰਨ ਹੈ। ਜੇ ਕਿਸੇ ਨੂੰ ਕੋਈ ਇਤਰਾਜ਼ ਹੈ ਦੱਸ ਦੇਣ। ਇਹ ਤਾਂ ਹੁਣ ਤੱਕ ਡੀਸੀ ਮੈਮ ਸਾਡੇ ਬੜੇ ਸਤਿਕਾਰਯੋਗ ਨੇ ਸਾਕਸ਼ੀ ਸਾਹਨੀ ਜੀ, ਉਹ ਹੁਣ ਤੱਕ ਚਿੱਠੀਆਂ ਕੱਢੀ ਜਾਣ ਡੇ। ਮਤਲਬ ਆ ਤਾਂ ਤਾਜ਼ਾ ਉਦਾਹਰਣ ਆ। ਇਹਨਾਂ ਦੀ ਕੀ ਜਸਟੀਫਿਕੇਸ਼ਨ ਹੈ ਬੱਲੋਵਾਲੀ ਵਾਲਿਆਂ ਦੀ? ਇਸੇ ਤਰ੍ਹਾਂ ਮਤਲਬ ਰਣੀਕੇ ਸਾਹਿਬ ਪਹੁੰਚ ਨਹੀਂ ਸਕੇ, ਉਹ ਕਿਤੇ ਆਪਦਾ ਉਹਨਾਂ ਦਾ ਡਾਕਟਰ ਅਪਾਇੰਟਮੈਂਟ ਸੀ।
ਅਣਗਿਣਤ। ਔਰ ਅਖੀਰ 'ਚ ਇਹ ਕੁਝ ਹੋਣਾ ਕਿ ਜਿਹੜੇ ਹੋਰ ਕੈਂਡੀਡੇਟ ਖੜੇ ਆ, ਜਿਹਨੇ ਤਾਂ ਮੰਤਰੀ ਸਾਹਿਬ ਦੀ ਜਾਂ ਐਮਐਲਏ ਸਾਹਿਬ ਦੀ ਮਾੜੀ ਮੋਟੀ ਸੇਵਾ ਕਰਤੀ, ਉਹ ਤਾਂ ਬਣ ਜੂ ਪੰਚ ਸਰਪੰਚ, ਬੀਡੀਓ ਸਾਹਿਬ ਦੀ ਕਰਤੀ, ਹੋਰਾਂ ਦੀ ਕਰਤੀ, ਦੂਜੇ ਦਾ ਵਿਚਾਰਿਆਂ ਦੇ ਕਾਗਜ਼ ਰਿਜੈਕਟ ਹੀ ਹੋਣੇ।
ਫੋਨ ਆ ਜਾਂਦਾ ਜੀ।
ਇਹ ਰਾਈਟਿੰਗ ਔਨ the ਵਾਲ ਜੋ ਹਾਲਾਤ ਬਣ ਰਹੇ। ਹਾਂ, ਤੁਹਾਡਾ ਪ੍ਰੈਸ਼ਰ ਬਣ ਗਿਆ, ਲੋਕਾਂ ਨੇ ਧਰਨੇ ਦੇ ਦਿੱਤੇ। ਮੈਂ ਤਾਂ ਲੋਕਾਂ ਨੂੰ ਅਪੀਲ ਕਰਦਾ ਕਿ ਡਟ ਕੇ ਧਰਨੇ ਦੇ ਦਿਓ, ਬੀਡੀਓ ਦੇ ਦਫ਼ਤਰਾਂ ਦੇ ਘੇਰਾ ਪਾ ਦਿਓ, ਫਿਰ ਵੋਟਾਂ ਪੈਣਗੀਆਂ, ਜਮਹੂਰੀਅਤ ਦਾ ਘਾਣ ਨਹੀਂ ਹੋ ਸਕਦਾ। ਆ ਸੱਚ ਆ ਕਮਲ ਬੰਗਾਲੀ ਆਇਆ, ਇਹਦੀ ਤੇਰੀ ਪੰਚਾਇਤ
185 ਵੋਟ ਸਰ, ਮੇਰਾ ਮੌਜੂਦਾ ਸਰਪੰਚ ਮੇਰਾ ਮਿਸਿਸ ਹੈ। ਮੇਰਾ ਵੋਟ, ਸਰਪੰਚ ਦਾ ਵੋਟ ਸਾਰਾ ਹੀ ਉਹਨਾਂ ਦਾਇਰਾ ਨਗਰ ਕਰਤਾ, 5 ਕਿਲੋਮੀਟਰ ਦੂਰ।
ਇਹਨੂੰ ਵਿਚਾਰੇ ਨੂੰ ਮਹੀਨਾ ਹੋ ਗਿਆ, ਇਹਨੂੰ ਕਦੇ ਫਲਾਣੇ ਅਫਸਰ ਕੋਲ ਭੇਜ ਦਿੰਦੇ, ਕਦੇ ਫਲਾਣੇ ਕੋਲ ਕੋਈ ਭੇਜ ਦਿੰਦੇ ਆ।
ਸਰ, ਸਾਰਾ ਦਾ ਸਾਈਨ ਕੀਤਾ ਡੀਸੀ ਸਾਹਿਬ ਦਾ, ਏਡੀਸੀ ਸਾਹਿਬ ਦਾ, ਸਭ ਕਾ ਮਾਰ ਕਰਕੇ ਆਇਆ।
ਸਭ ਤੋਂ ਮਾਰਕ ਕਰਾ ਲਈ ਇਹਨੇ ਚਿੱਠੀਆਂ, ਮਗਰ ਇਹਦੇ ਟੱਬਰ ਦੀਆਂ ਵੋਟਾਂ ਨਹੀਂ ਇਕੱਠੀਆਂ ਪੈ ਸਕਦੀਆਂ। ਇੱਕ ਦੀ 5 ਕਿਲੋਮੀਟਰ ਤੇ ਕਰਤੀ ਹੈ, ਕਿਸੇ ਦੀ ਕਿਲੋਮੀਟਰ ਤੇ ਕਰਤੀ ਹੈ, ਮਤਲਬ ਵੱਖ-ਵੱਖ ਥਾਵਾਂ ਤੇ ਵੰਡਤੀ ਹੈ ਕਿ ਤੁਰੇ ਰਹੋ, ਨਾ ਤੁਹਾਡਾ ਸਰਪੰਚ ਬਣੇ, ਨਾ ਤੁਹਾਡੀਆਂ ਵੋਟਾਂ ਇਕੱਠੀਆਂ ਪੈਣ। ਮਤਲਬ ਤੁਸੀਂ ਉਹੀ ਬਣਾ ਲਓ ਭਾਈ, ਕਾਹਦੇ ਲਈ ਸਟੇਟ ਦੇ ਫੰਡਾਂ ਦੀ ਦੁਰਵਰਤੋਂ ਕਰੇ? ਅੱਗੇ ਤੁਸੀਂ 4 ਲੱਖ ਦੇ ਕਰਜ਼ਾਈ ਹੋਏ ਹੋ, ਵੈਸੇ ਬਣਾ ਬਣੂ ਕੇ ਪਰਾਂ ਮਾਰੋ ਕੰਮ ਨੂੰ ਤੁਸੀਂ ਜੀ।
ਔਰ ਸਭ ਤੋਂ ਵੱਡੀ ਜੋ ਗਾਈਡਲਾਈਨਸ ਨੇ ਪੰਚਾਇਤ ਦੀ ਇਲੈਕਸ਼ਨ ਵਾਸਤੇ, ਮੈਂਬਰ ਦਾ ਚੁਣਨਾ ਬਹੁਤ ਜ਼ਰੂਰੀ ਆ ਕਿ ਮੈਂਬਰ ਐਸਸੀ ਆ, ਐਸਸੀ
ਇਹ ਨਾ ਇੱਕ ਮੈਂ ਜਦੋਂ ਅੱਜ ਗਿਆ ਨਾ ਸੈਕਟਰੀ ਕੋਲ, ਉਹ ਪਤਾ ਕੀ ਆਂਦੇ ਵੀ ਸਰਪੰਚ ਚਲੋ ਰਹਿਣ ਦਿਓ, ਜਿਹੜੇ ਮੈਂਬਰ ਉਹ ਤੇ ਬਣਾ ਲਓ। ਮੈਂ ਕਿਹਾ ਮੈਂਬਰ ਇਕੱਲੇ ਬਣਾ ਕੇ ਕਰਾਂਗੇ?
ਬੋਲ ਨਾ ਉਹ
ਵੋਮਨ ਆ ਕਿ ਜਨਰਲ ਆ।
ਹਾਂਜੀ।
ਬੋਲਦੇ
ਹਜੇ ਤੱਕ ਪਿੰਡਾਂ ਦੇ ਵਿੱਚ ਇਹ ਨਹੀਂ ਪਤਾ
ਹਾਂਜੀ, ਮੈਂ ਕਿਹਾ ਮੈਂਬਰ
ਵੀਡੀਓ ਦਫ਼ਤਰ ਦਾ ਗਏ।
ਕਿਹੜੀ ਵਾਰਡ ਐਸਸੀ ਆ ਤੇ ਕਿਹੜੀ ਵਾਰਡ ਜਨਰਲ।
ਵੀਡੀਓ ਦਾ।
ਸਭ ਤੋਂ ਵੱਡੀ ਹੈਰਾਨਗੀ ਦੀ ਗੱਲ, ਤੁਸੀਂ ਅੱਜ ਚੁਗਾਵੇਂ ਬਲਾਕ ਚੱਲ ਜਾਓ, ਹਰਸ਼ਾ ਛੀਨਾ ਬਲਾਕ ਚੱਲ ਜਾਓ, ਹੈਰਾਨੀ ਦੀ ਗੱਲ, ਮੈਂਬਰ ਸੈਕਟਰੀ ਨਹੀਂ ਮੌਜੂਦ। ਸੈਕਟਰੀ ਦੀਆਂ ਪੋਸਟਾਂ ਰਾਤ ਹੋ ਰਹੀਆਂ ਨੇ। ਅੱਜ ਸਵੇਰੇ ਮੇਰਾ ਆਪਣਾ ਲੋਪੋਕੇ ਨਗਰ ਆ, ਮੈਂ ਆਪ ਇਲੈਕਸ਼ਨ ਲੜ ਰਿਹਾ। ਮੈਂ ਕਿਹਾ ਵੀ ਸੈਕਟਰੀ ਕਿਹੜਾ? ਕਹਿੰਦੇ ਤਾਂ ਆਪਣਾ ਸੈਕਟਰੀ ਵੇਕੈਂਟ ਪੋਸਟ ਆ, ਹਜੇ ਪੋਸਟਿੰਗ ਹੋਣੀ ਆ। ਦੱਸੋ, ਇੱਕ ਸੈਕਟਰੀ ਨੂੰ ਪਤਾ ਹੀ ਨਹੀਂ, ਇੱਕ ਪੋਸਟਿੰਗ ਨਹੀਂ ਹੈਗੀ, ਕਿਵੇਂ ਇਲੈਕਸ਼ਨ ਹੋਊਗੀ? ਕੋਈ ਚੁੱਲ੍ਹਾ ਰਸੀਦ ਨਹੀਂ ਆ। ਬਾਕੀ ਤਾਂ ਸਾਰੀ ਜਨਰਲ ਸਾਰੀਆਂ ਗੱਲਾਂ ਨਾਲ ਨੇ।
ਚਲੋ ਹੋਰ
ਇੱਕ ਮੇਰਾ ਪਿੰਡ ਆ ਲਦੇ, ਸਾਡੇ ਜ਼ਿਲ੍ਹਾ ਪ੍ਰਧਾਨ ਹੈ, ਤਿੰਨ ਟਾਈਮ ਉਹ ਵੀ ਸੇਮ ਸਟੋਰੀ, ਰਿਜ਼ਰਵ।
ਆ ਬੈਠੇ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਰਿਜ਼ਰਵ।
ਮਜੀਠੀਆ ਸਾਹਿਬ, ਇੱਕ
ਔਰ ਮੈਂ ਹੋਰ ਦੱਸ ਦਿਆਂ, ਤਰਨ ਤਾਰਨ ਦੀ ਲਿਸਟ ਸਾਰੇ ਜ਼ਿਲ੍ਹੇ ਤੱਕ ਹਾਲੇ ਤੱਕ ਜਨਤਕ ਨਹੀਂ ਹੋਈ। ਹਾਂ, ਕਿਹੜੀ ਪੰਚਾਇਤੀ ਰਾਜ ਇੰਸਟੀਟਿਊਸ਼ਨ ਦੀ ਅਸੀਂ ਗੱਲ ਕਰ ਰਹੇ ਹਾਂ, ਕਿਹੜੀ ਵੋਟਾਂ ਪੈਣੀਆਂ?
ਜਿਹੜੀ ਲੋਕ ਸਭਾ ਦੀਆਂ ਵੋਟਾਂ ਤੁਸੀਂ ਕਿਹਾ ਇੱਕ ਲਿਸਟ ਇਹਨਾਂ ਨੇ ਲੋਕ ਸਭਾ 'ਚ ਵੋਟਾਂ
ਗੁਰਦਾਸਪੁਰ ਦੀ ਵੀ ਨਹੀਂ ਹੋਈ। ਮਤਲਬ ਸਾਡੇ ਮਜੀਠੇ ਹਲਕੇ 'ਚ ਸਾਨੂੰ ਮੈਨੂੰ ਲੱਗਦਾ ਤਾਂ ਅੰਮ੍ਰਿਤਸਰ ਨੂੰ ਵੀ ਨਹੀਂ ਪਤਾ ਹਾਲੇ ਤੱਕ ਕਿ ਕਿਹਦੀਆਂ ਵੋਟਾਂ ਕਿੱਥੇ ਆ। ਤੁਰੇ ਰਹੋ। ਇਸ ਲਈ ਵੋਟਾਂ ਨਹੀਂ ਪੈ ਰਹੀਆਂ ਮੇਰਾ ਵੀਰ, ਐਮਰਜੈਂਸੀ ਲੱਗੀ ਪਈ ਆ।
ਲਿਸਟਾਂ ਨਹੀਂ ਬਣੀਆਂ।
ਔਰ ਹਾਂ, ਜਿਹੜਾ ਸੇਵਾ ਕਰ ਜੂ ਉਹਦਾ ਮਸਲਾ ਮੁਸਲਾ ਹੱਲ ਹੋ ਜੂ, ਬਾਕੀ ਨੂੰ ਕੋਈ ਰਾਹ ਨਹੀਂ।
ਪਰ ਇਹ ਬੜੀ ਅਹਿਮ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਲੋਕ ਸਭਾ 'ਚ ਲੋਕਾਂ ਨੇ ਵੋਟਾਂ ਪਾਈਆਂ, ਪਰ ਇਸ ਵਾਰੀ ਇਹ
100% ਤੁਸੀਂ, ਮੈਂ ਕਹਿੰਦਾ ਤਹਿਕੀਕਾਤ ਕਰਿਓ ਜਿਹੜੀ ਗੱਲ ਮੈਂ ਕਹਿ ਰਿਹਾ। ਜਿਨ੍ਹਾਂ ਨੇ 2024 ਚ ਮੈਂਬਰ ਪਾਰਲੀਮੈਂਟ ਦੀ ਵੋਟ ਪਾਈ ਹੈ, ਉਹਦੀ ਹੁਣ ਵੋਟਰ ਸੂਚੀ 'ਚ ਉਹਦਾ ਨਾਂ ਕੱਟਿਆ ਹੋਇਆ।
ਇਹੀ ਤਾਂ ਮੈਂ ਗੱਲ ਕਹਿ ਰਿਹਾ, this is a joke of democracy ਜੋ ਅੱਜ ਨੰਗਾ ਨਾਚ ਹੋ ਰਿਹਾ ਪੰਜਾਬ 'ਚ। ਜਿਹੜੇ ਕਹਿੰਦੇ ਸਨ ਅਸੀਂ ਲੋਕਾਂ ਦੀ ਕਚਹਿਰੀ ਲਾ ਕੇ ਫੈਸਲਾ ਕਰਾਂਗੇ, ਲੋਕ ਤਾਂ ਵੱਜਦੇ ਫਿਰਦੇ ਕੰਧਾਂ ਨਾਲ, ਫੈਸਲੇ ਤਾਂ ਹੋ ਰਹੇ ਆ ਬੰਦ ਦਰਵਾਜ਼ਿਆਂ 'ਚ, ਤੇ ਜਿਹੜਾ ਸੇਵਾ ਮੱਥਾ ਵੱਧ ਟੇਕ ਕੇ ਆਉਂਦਾ ਉਹਦਾ ਦੱਸ ਦਿੰਦੇ ਕਿ ਚੰਗਾ ਤੇਰਾ ਪਿੰਡ ਐ ਕਰਦਾ ਤੇਰਾ।
ਤੁਹਾਡੀ ਗੱਲ ਸਹੀ ਹੈ ਜੀ, ਤੇ ਫਿਰ ਦੋ ਚੀਜ਼ਾਂ ਨੇ, ਇਹਦਾ ਮਤਲਬ ਫਿਰ ਉਸ ਇਲੈਕਸ਼ਨ ਦੇ ਵਿੱਚ ਧਾਂਦਲੀ ਹੋਈ।
ਉਹ ਮੇਰਾ ਵੀਰ, ਮੇਰੀ ਸਾਰੀ ਗੱਲਾਂ ਸਹੀ ਹੈ, ਮੇਰੀ ਭਗਵੰਤ ਮਾਨ ਵਾਸਤੇ ਬਾਰੇ ਵੀ ਗੱਲਾਂ ਸਹੀ ਹੈ, ਕੋਈ ਗੱਲ ਦਾ ਅੱਜ ਤੱਕ ਚੈਲੰਜ ਹੋਇਆ? ਇਹ ਤਾਂ ਨਿੱਕੀ ਜਿਹੀ ਪੰਚਾਇਤ ਦੀ ਗੱਲ ਹੈ। ਮੇਰਾ ਦੇਖੋ, ਮੈਂ ਕੋਈ ਪੰਚਾਇਤ ਦੀ ਚੋਣ ਨਹੀਂ ਲੜਨੀ, but I am concerned as a citizen of this country ਕਿ ਜੇ ਤੁਸੀਂ ਵੋਟਾਂ ਦਾ ਅਧਿਕਾਰ ਹੀ ਲੋਕਾਂ ਦਾ ਖੋਹ ਲੈਣਾ, ਫਿਰ ਤੁਸੀਂ ਵੋਟਾਂ ਕਰਾਈ ਕਿਉਂ ਰਹੇ ਹੋ? ਅੱਗੇ ਨਹੀਂ ਤੁਸੀਂ ਕਰਾਈਆਂ, ਇੰਨਾ ਚਿਰ ਡਿਲੇ ਰੱਖਿਆ। ਤੁਸੀਂ ਕਿਉਂ ਲੋਕਾਂ ਦੇ ਖਰਾਬ ਕਰ ਰਹੇ ਹੋ? ਰਹਿਣ ਦਿਓ, ਛੁੱਟੀ ਕਰੋ। ਤੁਸੀਂ ਵੈਸੇ ਹੀ ਨਾਲੇ ਤਾਂ ਪੈਸੇ ਦੀ ਬਰਬਾਦੀ, ਨਾਲੇ ਤੁਸੀਂ ਐਮਰਜੈਂਸੀ ਵਾਲੇ ਹਾਲਾਤ, ਨਾਲੇ ਤੁਸੀਂ ਦੇਖੋ ਵੱਡੀ ਗੱਲ ਕੀ ਕਰ ਰਹੇ ਆ। ਮੈਨੂੰ ਹੈਰਾਨਗੀ ਹੋਈ ਕੱਲ੍ਹ ਸੁਣ ਕੇ, ਕਹਿੰਦੇ ਜੀ ਅਸਲਾ ਜਮ੍ਹਾਂ ਕਰਾ ਦਿਓ। ਇਹ ਕੱਲ੍ਹ ਪਰਸੋਂ ਤੁਹਾਡੀ ਅਖਬਾਰਾਂ ਨੇ ਅੱਜ ਆਇਆ, ਕੱਲ੍ਹ ਕੀਤੇ ਤੇ ਜਾਬਤਾ ਕਦੋਂ ਲਾਇਆ?
ਆਰਡਰ ਕੀਤੇ ਕੱਲ੍ਹ।
ਠੀਕ ਹੈ ਜੀ, ਸਾਡੇ ਕੀ ਹੋਇਆ, ਉਹ ਨੰਬਰਦਾਰ ਸਾਡਾ ਭਗਵੰਤ ਸਿੰਘ ਸ਼ਰੇਆਮ ਗੋਲੀਆਂ ਮਾਰ ਕੇ ਮਾਰਤਾ। ਜੇ ਇਹਨਾਂ ਨੇ ਅਸਲਾ ਜਮ੍ਹਾਂ ਕਰਾਏ ਹੁੰਦੇ ਤੇ ਉਹ ਵਿਚਾਰਾ ਅੱਜ ਜਿਉਂਦਾ ਨਾ ਹੁੰਦਾ। ਘਰ ਵੜ ਕੇ ਉਹਦੇ ਗੋਲੀਆਂ ਮਾਰੀਆਂ ਸਿਰਫ ਇਸ ਲਈ ਉਹਨੇ ਸਕੂਲ 'ਚ ਜਾਂਦੇ ਨਿਆਣਿਆਂ ਨੂੰ ਆ ਪਟਾਕੇ ਜਿਹੜੇ ਬੁਲਟ ਮਾਰਦੇ ਉਹਨਾਂ ਤੋਂ ਰੋਕਿਆ ਸੀ। ਮਤਲਬ ਹਾਲਾਤ ਵੇਖ ਲਓ ਕੀ ਬਣੇ ਪਏ ਆ, ਲਾਅ ਐਂਡ ਆਰਡਰ ਫੋਰਗੇਟ ਕਿ ਉਹ ਜਿਹੜੀ ਜਿਹਦਾ ਉਹ ਫੋਰਨ ਨੈਸ਼ਨਲ ਸੀ ਇਜ਼ਰਾਈਲੀ, ਜਿਹਦੇ ਨਾਲ ਉਹਦੇ ਨਾਲ ਜੋ ਬਦਸਲੂਕੀ, ਉਹਦਾ ਬੈਗ ਖੋਹ ਲਏ। ਮਗਰ ਮੇਰਾ ਕਹਿਣ ਦਾ ਭਾਵ ਜੇ ਅਸਲਾ ਹੀ ਨਹੀਂ ਹਲੇ ਤੱਕ ਜਮ੍ਹਾਂ ਹੋਇਆ ਤੇ ਇੱਥੇ ਕਿਹੜਾ ਜੇ ਵੋਟਾਂ ਚਾਰ ਪੈ ਵੀ ਗਿਆ, ਕਿਹੜਾ ਨੰਗਾ ਨਾਚ ਹੋਣਾ ਹੈ ਖੂਨ ਦਾ, ਕਿਵੇਂ ਖੂਨ ਦੀ ਹੋਲੀ ਹੋਣੀ ਹੈ ਤੁਹਾਡੇ ਸਾਹਮਣੇ। ਸਾਂਭਦਾ ਇਹਨਾਂ ਤੋਂ ਤਾਂ ਫਿਰੌਤੀ ਨਹੀਂ ਸਾਂਭ ਸਕ ਰਹੇ ਤੇ ਇਹਨਾਂ ਨੇ ਕੀ ਸਾਂਭਣਾ? ਮਤਲਬ ਹਾਲੇ ਤੱਕ there is no seriousness, deposit of arms ਹੋ ਹੀ ਨਹੀਂ ਰਹੇ। ਸਾਰੇ ਪ੍ਰੋਸੈਸ ਨੂੰ ਉਡਾਇਆ ਜਾ ਰਿਹਾ ਇੱਕ ਇੱਕ ਕਰਕੇ। ਬਹਿ ਜਾਓ ਐਮਐਲਏ ਸਾਹਿਬ, ਇੱਧਰ ਬਹਿ ਜਾਓ, ਨਾਲ ਬਿਠਾ ਕੁਰਸੀ ਲਵਾ ਲਓ ਇੱਕ ਹੋਰ ਇੱਧਰ ਨੂੰ।
ਮਜੀਠੀਆ ਸਾਹਿਬ, ਜਿਹੜੀ ਇਹ ਦੂਜੇ ਪਾਸੇ ਵਾਢੀ, ਤੁਸੀਂ ਵਾਢੀ ਦਾ ਵੀ ਜ਼ਿਕਰ ਕੀਤਾ, ਫਸਲ ਵੀ ਸਾਂਭਣੀ, ਇਹ ਤੇ ਸੀਜ਼ਨ ਚੱਲਦਾ ਝੋਨੇ ਦਾ ਦਸੰਬਰ ਦੇ ਸ਼ੁਰੂ ਤੱਕ ਚੱਲ ਜਾਂਦਾ ਜੀ, ਤੇ ਇੰਨੀ ਕਾਹਲੀ ਦੇ ਵਿੱਚ 20-25 ਦਿਨਾਂ 'ਚ ਵੈਸੇ ਤੁਸੀਂ ਵੀ 10 ਸਾਲ ਚੋਣਾਂ ਕਰਵਾਈਆਂ, ਇਹ ਸਮੇਂ ਦੇ ਵਿੱਚ ਪ੍ਰੋਸੈਸ ਪੂਰਾ ਹੋ ਸਕਦਾ ਕਿ ਤੁਹਾਡੇ ਹਿਸਾਬ ਨਾਲ ਟਾਈਮ ਇਹਨੂੰ ਵੱਧ ਚਾਹੀਦਾ ਜੀ?
ਗਲਤ ਸਮਾਂ ਚੁਣ।
ਬਿਲਕੁਲ, ਤੁਸੀਂ ਇੱਕ ਵੀ ਪਿੰਡ ਜਾ ਕੇ ਆਪਦਾ ਪੰਚਾਇਤ 'ਚ ਤੁਸੀਂ ਨਾ ਪਿੰਡ ਜਾ ਕੇ ਆਪਦਾ ਉਹ ਕਰਾ ਲਓ ਪ੍ਰੋਗਰਾਮ, ਲੋਕਾਂ ਤੋਂ ਪੁੱਛ ਲਿਓ, ਜਿਹਨੇ ਸਾਰੀ ਆਪਦੇ 6 ਮਹੀਨੇ ਦੀ ਕਮਾਈ, ਉਹਦੀ ਸਾਲ ਦੀ ਕਮਾਈ, ਅੱਜ ਹੁਣ ਮੌਕਾ ਹੈ ਵਾਢੀ ਦਾ, ਉਹ ਆਪਦੀ ਵਿਚਾਰਾ ਫਸਲ ਸਾਂਭੂ ਕਿ ਵੋਟਾਂ ਪਵਾਊ? ਦੱਸੋ, ਜੇ ਢਿੱਡ ਹੀ ਨਹੀਂ ਭਰ ਸਕੂ ਤੇ ਉਹਨੇ ਵੋਟਾਂ ਕੀ ਪਾਉਣੀਆਂ? ਮਗਰ ਇਹ ਕਿਹੜਾ ਇਲੈਕਸ਼ਨ ਹੈ? ਮਿਡਲ ਆਫ the season, ਜਦੋਂ ਲੋਕ ਵਾਢੀ 'ਚ ਤੇ ਮੰਡੀਆਂ 'ਚ ਰੁੱਝੇ ਹੋਣਗੇ, ਤੁਸੀਂ ਵੋਟਾਂ ਦਾ ਪਾ ਲਿਆ, ਐਲਾਨ ਕਰ ਲਿਆ। ਕਿ ਇਤਰਾਜ਼ ਵੀ ਹਵਾ 'ਚ ਲੰਘ ਜੇ, ਨੋਮੀਨੇਸ਼ਨ ਵੀ ਹਵਾ 'ਚ ਲੰਘ ਜੇ, ਸਭ ਕੁਝ ਹਵਾ 'ਚ ਹੀ ਲੰਘ ਜੇ।
ਇੱਕ ਇਸ ਦੇ ਨਾਲ ਮਜੀਠੀਆ ਸਾਹਿਬ, ਚਲੋ ਪੰਚਾਇਤ ਤੁਸੀਂ ਵਾਢੀ ਦਾ ਜ਼ਿਕਰ ਕੀਤਾ, ਇੱਕ ਉਹ ਐਫਸੀਆਈ ਨੇ ਜਿਹੜਾ ਸ਼ੈਲਰ ਵਾਲਿਆਂ ਨੇ ਇੱਕ ਅਲਟੀਮੇਟਮ ਦਿੱਤਾ ਸੀ, ਅਸੀਂ ਜੀ ਸ਼ੈਲਰਾਂ ਦੇ ਵਿੱਚ ਚੌਲ ਨਹੀਂ ਲਾਉਣੇ ਹੁਣ, ਤੇ ਜੇ ਚੌਲ ਨਹੀਂ ਲੱਗਣਗੇ ਤੇ ਉਹ ਅਲਟੀਮੇਟਮ ਦੇ ਰਹੇ ਤੇ ਫਿਰ ਖਰੀਦ ਕਿੰਨੀ ਡਿਸਟਰਬ ਹੋਏਗੀ ਜੀ?
ਦੇਖੋ, ਇਸ ਤਰ੍ਹਾਂ ਹੈ, ਮੈਂ ਅਸਲ 'ਚ ਨਾ ਮੈਂ ਉਹਦੀ ਬੜੀ ਇੱਕ ਐਲੈਬੋਰੇਟ ਪ੍ਰੈਸ ਕਾਨਫਰੰਸ ਕੱਲ ਪਰਸੋਂ ਕਰੂੰਗਾ, ਕਿਉਂਕਿ ਜੋ ਹਾਲਾਤ ਬਣੇ ਆ, ਸਟੋਰੇਜ ਦੇ ਲਈ ਕੋਈ ਜਗ੍ਹਾ ਨਹੀਂ। ਸਰਕਾਰ ਨੇ ਪਿਛਲੇ 2-3 ਮਹੀਨੇ ਖਾਧੀ ਪੀਤੀ 'ਚ ਲੰਘਾ ਤੇ, ਮੈਂ ਸੁੱਤੇ ਪਏ ਵੀ ਨਹੀਂ ਕਹੂੰਗਾ, ਕਿਉਂਕਿ ਹਾਲਾਤ ਆਪਾਂ ਨੂੰ ਸਭ ਨੂੰ ਪਤਾ। ਜਦੋਂ ਸਮਾਂ ਸੀਗਾ ਕਿ ਗਵਰਨਮੈਂਟ ਆਫ ਇੰਡੀਆ ਕੋਲ ਮੈਟਰ ਟੇਕ ਅਪ ਕਰਨ ਨੂੰ ਗਏ ਨਹੀਂ। ਹੁਣ ਇਹ ਜੋ ਮਰਜ਼ੀ ਕਰ ਲੈਣ, ਉਹ ਸਟੋਰੇਜ ਦਾ ਮਸਲਾ ਇੰਨੀ ਛੇਤੀ ਹੱਲ ਨਹੀਂ ਹੋਣਾ, ਕਿਉਂਕਿ ਜਿਹੜਾ ਕੰਮ ਤੁਸੀਂ ਅੱਜ ਤੋਂ 4 ਮਹੀਨੇ ਪਹਿਲਾਂ ਸ਼ੁਰੂ ਕਰਨਾ ਸੀ, ਤੁਸੀਂ ਅੱਜ ਤੱਕ ਨਹੀਂ ਕੀਤਾ। ਸੋ 1 ਤਰੀਕ ਤੋਂ ਫਸਲ ਮੰਡੀਆਂ 'ਚ ਆ ਜੂਗੀ, ਮਗਰ ਖਰੀਦ ਸ਼ੁਰੂ ਨਹੀਂ ਹੋਊਗੀ, ਕਿਉਂਕਿ ਸਾਰੇ ਇਸ ਗੱਲ ਤੇ ਸ਼ੈਲਰ ਮਾਲਕ ਵੀ ਔਖੇ ਨੇ, ਆੜਤੀਏ ਤੇ ਮਜ਼ਦੂਰ ਆਪ ਦਾ ਮਸਲਾ ਲੈ ਕੇ ਤੁਰੇ ਕਿ ਸਾਡੀ ਕਮਿਸ਼ਨ ਤੇ ਸਾਡੀ ਮਜ਼ਦੂਰੀ ਦਾਮੀ ਉਹ ਵਧਾਈ ਜਾਵੇ। ਉਹ ਅੱਡ ਇੱਕ ਕੋਲੀਸ਼ਨ 'ਚ ਸਰਕਾਰ ਦੇ ਨਾਲ ਉਸ ਤਕਰਾਰ ਵਾਲੇ ਮੂਡ 'ਚ ਫਿਰਦੇ ਆ। ਕਿਸੇ ਦਾ ਮਸਲਾ ਐਡਰੈਸ ਨਹੀਂ ਕੀਤਾ। ਵਿੱਚ ਹੀ ਉਹ ਰੌਲਾ ਪੈਣਾ, ਵਿੱਚੇ ਇਲੈਕਸ਼ਨ ਦਾ ਰੌਲਾ ਪੈਣਾ, ਵਿੱਚੇ ਵਾਢੀ ਦਾ ਮਸਲਾ ਖੜਾ ਹੋਣਾ, ਵਿੱਚੇ ਮਜ਼ਦੂਰਾਂ ਨੇ ਮਜ਼ਦੂਰੀ ਤੇ ਜਾਣਾ, ਤੇ ਵੋਟਾਂ ਕਿਹੜੀਆਂ ਪੈਣੀਆਂ? ਵੋਟਾਂ ਤਾਂ ਭਾਈ ਸਾਹਿਬ ਕੱਲਾ ਇਹ ਪੈਸੇ ਬਣਾਉਣ ਦਾ ਮੌਕਾ ਮਿਲ ਗਿਆ, ਹੋਰ ਕੱਖ ਨਹੀਂ ਹੋਣਾ। ਲਾਸਟਲੀ ਜੀ, ਮੈਂ ਜਿਹੜੀ ਗੱਲ ਇੱਕੋ ਆਯੁਸ਼ਮਾਨ ਕਾਰਡ ਵਾਲੀ, ਕਿਉਂਕਿ ਉਹ ਵੀ ਰੋਜ਼ ਲੋਕ ਰੌਲਾ ਪਾ ਰਹੇ ਆ। There are almost 90 lakh card holder ਹੈ, ਜਿਨ੍ਹਾਂ ਦਾ 600 ਕਰੋੜ ਡਿਊ ਹੈ, ਜਿਨ੍ਹਾਂ ਦੇ ਬਿੱਲ ਪਿਛਲੇ 6 ਮਹੀਨੇ ਦੇ ਰੇਜ ਹੋਏ ਹੋਏ ਆ। ਉਹਨਾਂ ਦਾ ਅੱਜ ਤੱਕ ਕੋਈ ਕੀ, ਜਿਹਨੂੰ ਹੈਲਥ ਐਮਰਜੈਂਸੀ ਹੈ, ਜਿਵੇਂ ਸੀਐਮ ਸਾਹਿਬ ਨੂੰ ਪੈ ਗਈ, ਸੀਐਮ ਸਾਹਿਬ ਤਾਂ ਮੁਹੱਲਾ ਕਲੀਨਿਕ ਤੇ ਗਏ ਨਹੀਂ, ਚਲੇ ਗਏ ਫੋਰਟਿਸ 'ਚ, ਉਹਨਾਂ ਦਾ ਵਧੀਆ ਇਲਾਜ ਹੋਣਾ ਚਾਹੀਦਾ, ਪਹਿਲਾਂ ਅਪੋਲੋ ਚਲੇ ਗਏ। ਮਗਰ ਜਿਹਦੇ ਕੋਲ ਸਾਧਨ ਨਹੀਂ, ਜਿਹਦਾ ਆਯੁਸ਼ਮਾਨ ਕਾਰਡ ਨਹੀਂ, ਉਹ ਜਾਂ ਤਾਂ ਸੀਐਮ ਸਾਹਿਬ ਦੀ ਗੱਡੀ ਚੜ੍ਹੇ ਤੇ ਜਾਂ ਉਹ ਆਪਦਾ ਇਲਾਜ ਕਿਵੇਂ ਕਰਾਵੇ? ਇਹ ਆਮ ਆਦਮੀ ਪਾਰਟੀ ਵਾਲੇ ਦੱਸ ਦੇਣ ਭਾਈ। ਐਡੇ ਐਡੇ ਇੱਥੇ ਪੰਜ ਪਿਆਰਾਂ ਦੇ ਤੁਸੀਂ ਬੋਰਡ ਲਵਾਤੇ, ਵੱਡੇ ਵੱਡੀਆਂ ਹਸਤੀਆਂ ਉਹਨਾਂ ਦੇ ਬੋਰਡ ਲਵਾਤੇ, ਸੀਐਮ ਦੀ ਫੋਟੋ ਲਵਾਤੀ, ਉਹ ਲੱਭਿਆ ਕੀ ਆ? ਜਿੰਨੇ ਮੁਹੱਲਾ ਕਲੀਨਿਕ ਪਾਈ ਸੀ, ਕੰਟਰੋਵਰਸੀ ਖੜੀ ਹੋਈ ਸੀ, ਤੇ ਆਯੁਸ਼ਮਾਨ ਕਾਰਡ ਦੇ ਤਾਂ ਤੁਸੀਂ ਪੈਸੇ ਨਹੀਂ ਦਿੰਦੇ, ਜਹਾਜ਼ ਉਡਾਉਣ ਲਈ ਤੁਹਾਡੇ ਕੋਲ ਪੈਸੇ ਨੇ, ਫਜ਼ੂਲ ਖਰਚੀ ਦੇ ਤੁਹਾਡੇ ਪੈਸੇ ਆ, ਇਸ਼ਤਿਹਾਰ ਦੇਣ ਦੇ। ਚਲੋ ਇਸ਼ਤਿਹਾਰ ਦੀ ਗੱਲ ਤੁਸੀਂ ਨਹੀਂ ਲਾਉਣੀ, ਜਮਾ ਹੀ ਨਹੀਂ ਲਾਉਣੀ ਕਈਆਂ ਨੇ ਤਾਂ, ਮਗਰ ਉਹਦੇ ਪੈਸੇ ਆ, ਮਗਰ ਇਲਾਜ ਦੇ ਪੈਸੇ ਨਹੀਂ ਭਾਈ। ਬੇਇਨਸਾਫੀ ਨਹੀਂ ਹੈ ਨਾਟ? ਮੈਂ ਕਹਿੰਦਾ ਤੁਹਾਨੂੰ ਇਸ਼ਤਿਹਾਰ ਜ਼ਰੂਰ ਮਿਲੇ, ਕੰਮ ਵੀ ਕਰ ਦਿਓ ਨਾ ਭਾਈ। ਹੋਰ ਕੋਈ ਤੁਹਾਡਾ ਜੀ?
ਮਜੀਠੀਆ ਸਾਹਿਬ, ਓਐਸਡੀ ਸਾਹਿਬ ਜਿਹੜੇ ਬਦਲੇ ਨੇ ਕੋਈ ਤੇ ਟਿੱਪਣੀ ਕੋਈ ਕਰਨੀ ਚਾਹੋ ਜਿਹੜੇ?
ਉਹ ਮੈਂ ਇੱਕ ਟਵੀਟ ਪਾਈ ਸੀ, ਉਹ ਮੈਂ ਥੋੜਾ ਡਿਲੇ ਹੋ ਗਿਆ। ਉਹਦਾ ਕਾਰਨ ਇਹ ਹੈ ਸੀਐਮ ਸਾਹਿਬ ਬਿਮਾਰ ਹੋ ਗਏ। ਟਵੀਟ ਕੀ ਪਾਈ ਸੀ ਮੈਂ? ਅੱਟ ਪਾਈ ਸੀ ਕਿ ਵੱਡੇ ਹਵਾਲੇ ਦਾ ਲੈਣ ਦੇਣ, ਪੈਸਾ ਪੰਜਾਬ ਤੋਂ ਜਾਂਦਾ ਹੈ ਬਾਹਰ, ਇੱਕ ਹੋਰ OSD ਦੀ ਛੁੱਟੀ ਤੈਅ, ਮਜਬੂਰੀ ਬਣੀ ਵੱਡਾ ਭ੍ਰਿਸ਼ਟਾਚਾਰ, ਕਰੋੜਾਂ ਦਾ ਹਵਾਲਾ, ਵੱਡੇ ਪੱਧਰ ਤੇ ਭ੍ਰਿਸ਼ਟਾਚਾਰ, OSD ਅਤੇ ਸਾਥੀਆਂ ਨੂੰ ਵਿਦੇਸ਼ ਭਜਾਉਣ ਦੀ ਤਿਆਰੀ। ਇਹ ਮੈਂ ਪਾਈ ਸੀ ਅੱਜ ਤੋਂ 2 ਦਿਨ ਪਹਿਲਾਂ ਔਰ ਅੱਜ ਮੈਂ ਤੁਹਾਨੂੰ ਫੇਰ ਕਹਿ ਰਿਹਾ। ਆ ਕੋ ਉਹ ਫੋਟੋ ਭੇਜੀ ਉਹ ਜਿਹੜੀ ਮੇਰੇ ਕੋਲ, ਮੇਰਾ ਵੀਰ ਕਿੱਥੇ ਆ? ਭੇਜ ਰਿਹਾ। ਆ ਫੋਟੋ ਤੁਹਾਨੂੰ ਵਿਖਾਉਣਾ। ਅੱਜ ਤੇ ਮੇਰੇ ਕੋਲ ਮਟੀਰੀਅਲ ਜ਼ਿਆਦਾ ਆਉਂਦਾ ਨਾ, ਮੈਂ ਸ਼ੇਅਰ ਨਹੀਂ ਕਰ ਸਕਦਾ, ਤਾਂ ਸੂਤਰ ਨੂੰ ਖਤਰੇ 'ਚ ਨਹੀਂ ਪਾ ਸਕਦਾ।